ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਫਰਕ ਤਾਂ ਪੈ ਗਿਆ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪੰਥਕ ਸਿਆਸਤ ਦੀ ਜਿਹੜੀ ਹਲਚਲ ਹੈ ਉਹ ਹਜੇ ਵੀ ਰੁਕਣ ਦਾ ਨਾਮ ਨਹੀਂ ਲੈ ਰਹੀ, ਲਗਾਤਾਰ ਨਵੀਆਂ-ਨਵੀਆਂ ਅਪਡੇਟਸ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਉਸੇ ਤਰੀਕੇ ਨਾਲ Advocate Dhami ਸਾਹਿਬ ਨੇ ਵੀ ਹੁਣ ਇਹ ਗੱਲ ਆਖ ਦਿੱਤੀ ਹੈ ਕਿ ਜਥੇਦਾਰ ਚੁਣੇ ਜਾਣ ਦੇ ਨਿਯਮ ਹੋਣੇ ਚਾਹੀਦੇ ਨੇ। ਇਹ ਤਾਂ ਗੱਲ ਬਿਲਕੁਲ ਵਾਜਬ ਹੈ, ਇਸ ਦੇ ਉੱਤੇ ਤਾਂ ਪਹਿਲਾਂ ਵੀ ਵਿਚਾਰ ਹੋ ਜਾਣਾ ਚਾਹੀਦਾ ਸੀ। ਖੈਰ, ਦੇਰ ਆਏ ਦਰੁਸਤ ਆਏ, ਪਰ ਇਸ ਤੋਂ ਪਹਿਲਾਂ ਅਗਰ ਇਹ ਗੱਲ ਅਗਰ ਅਸੀਂ ਕਿਸੇ ਦੇ ਮੂੰਹੋਂ ਸੁਣੀ ਸੀ ਤਾਂ Giani Harpreet Singh ਦੇ ਮੂੰਹੋਂ ਵੀ ਸੁਣੀ ਸੀ। ਤਾਂ ਕੀ ਇਸ ਦੇ ਵਿੱਚ ਕੀ ਬਿਲਕੁਲ ਇਹ ਗੱਲ ਜਿਹੜੀ ਹੈ ਉਸੇ ਸੁਰ ਦੇ ਵਿੱਚ ਮਤਲਬ ਧਾਮੀ ਸਾਹਿਬ ਬੋਲ ਰਹੇ ਨੇ ਜਿਸ ਸੁਰ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਬੋਲ ਰਹੇ ਸੀਗੇ? ਪਰ ਇਹ ਗੱਲਾਂ ਪਹਿਲਾਂ ਕਿਉਂ ਨਹੀਂ ਸਾਹਮਣੇ ਆਈਆਂ? ਖੈਰ, ਜੇ ਹੁਣ ਵੀ ਆਈਆਂ ਨੇ ਤਾਂ ਕਿਸ ਤਰੀਕੇ ਦੇ ਨਾਲ ਇਹ ਚੋਣ ਹੋਣੀ ਹੈ? ਤੇ ਦੂਜੇ ਪਾਸੇ ਅਗਰ ਗੱਲ ਕਰ ਲਈ ਜਾਵੇ ਕਿ ਜਿਹੜੀ ਪੰਜ ਮੈਂਬਰੀ ਮੈਂਬਰੀ ਕਮੇਟੀ ਨੇ ਜਿਹੜੀ ਹੈ ਉਹ ਭਰਤੀ ਵੀ ਸ਼ੁਰੂ ਕਰ ਲਈ ਹੈ, ਸੋ ਮਲੇਰਕੋਟਲੇ ਕਾਫੀ ਇਕੱਠ ਨਜ਼ਰ ਆਇਆ। ਇਸ ਦੇ ਨਾਲ ਕੀ ਪ੍ਰਭਾਵ ਪਏਗਾ, ਕਿਸ ਕਿਸ ਦੀ ਨੀਂਦ ਉੜੀ ਹੋਏਗੀ ਤੇ ਅੱਗੇ ਕੀ ਕੁਝ ਇਸ ਦੇ ਜਿਹੜੇ ਪ੍ਰਭਾਵ ਦੇਖਣ ਨੂੰ ਮਿਲਣਗੇ, ਇਸ ਦੇ ਉੱਤੇ ਅੱਜ ਵਿਚਾਰ ਚਰਚਾ ਹੋਏਗੀ। ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਫੋਨ ਨੰਬਰ ਜਿਹੜਾ ਸਕਰੀਨ ਦੇ ਉੱਤੇ ਹੈਗਾ, ਤੁਸੀਂ ਕਾਲ ਕਰ ਸਕਦੇ ਹੋ ਤੇ ਸਾਡੇ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। ਤਾਂ ਗੱਲਬਾਤ ਨੂੰ ਅੱਗੇ ਵਧਾਉਂਦੇ ਹਾਂ। ਮੇਰੇ ਸਹਿਯੋਗੀ ਸੁਖਵੀਰ ਜੀ ਇੱਥੇ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਸ਼ੇਖਰ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਤੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰਦੇ ਹਾਂ।
ਜੀ
ਉਮੀਦ ਆਸ ਕਾਮਨਾ ਕਰਦੇ ਹਾਂ ਕਿ ਸਾਰੇ ਠੀਕ ਹੋਣਗੇ, ਕੁਸ਼ਲ ਮੰਗਲ ਹੋਣਗੇ। ਜੀ
ਜੀ ਤਾਂ ਸੁਖਵੀਰ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹੀ ਹੈ, ਚਲੋ ਗੱਲ ਤੇ ਚੰਗੀ ਹੈਗੀ ਹੈ ਕਿ ਨਿਯੁਕਤੀ ਦੇ ਕੁਝ ਕਾਇਦੇ ਕਾਨੂੰਨ ਹੋਣੇ ਚਾਹੀਦੇ ਨੇ।
ਹੂੰ
ਹਾਲਾਂਕਿ ਬਹੁਤ ਪਹਿਲਾਂ ਇਸ ਦੇ ਉੱਤੇ ਵਿਚਾਰ ਹੋ ਜਾਣਾ ਚਾਹੀਦਾ ਸੀ, ਪਰ ਚਲੋ ਕੋਈ ਗੱਲ ਨਹੀਂ, ਜਦੋਂ ਵੀ ਕਹਿੰਦੇ ਜਦੋਂ ਜਾਗੋ ਉਦੋਂ ਸਵੇਰਾ, ਹੈ ਨਾ।
ਜੀ ਉਦੋਂ ਸਵੇਰ, ਹਾਂ।
ਪਰ ਇਹ ਗੱਲ ਜਿਹੜੀ ਹੈਗੀ ਆ ਉਹ ਧਾਮੀ ਸਾਹਿਬ ਤੇ ਹੁਣ ਬੋਲ ਰਹੇ ਨੇ। ਅਸੀਂ ਇਹ ਪਹਿਲਾਂ ਵੀ ਗੱਲ ਸੁਣੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਕੋਲੋਂ, ਪਰ ਇਹ ਵੀ ਉਦੋਂ ਸੁਣੀ ਹੈ ਜਦੋਂ ਉਹ ਵੀ ਅਹੁਦੇ ਦੇ ਉੱਤੇ ਵਿਰਾਜਮਾਨ ਨਹੀਂ ਸੀਗੇ, ਉਸ ਤੋਂ ਬਾਅਦ ਹੀ ਬੋਲ ਪਾਏ।
ਹੂੰ ਹੂੰ ਜੀ
ਤਾਂ ਸ਼ਾਇਦ ਉਹ ਪਹਿਲਾਂ ਇਹ ਹਿੰਮਤ ਨਹੀਂ ਕਰ ਪਾਏ ਜਾਂ ਫਿਰ ਇਹ ਕਹਿ ਲਓ ਕਿ ਉਹਨਾਂ ਨੂੰ ਉਦੋਂ ਵਾਜਬ ਨਹੀਂ ਲੱਗਿਆ ਸੀ ਜਾਂ ਕਿਵੇਂ ਵੀ, ਪਰ ਹੁਣ ਇਹ ਗੱਲ ਧਾਮੀ ਸਾਹਿਬ ਵੀ ਕਹਿ ਰਹੇ ਨੇ, ਤਾਂ ਇਹ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ ਇਹਦਾ ਕੀ ਫਰਕ ਪਏਗਾ, ਕੀ ਅਸਰ ਹੋਏਗਾ?
ਹੂੰ ਹੂੰ ਆ ਬਿਲਕੁਲ ਸ਼ੇਖਰ ਜੀ, ਜਿਵੇਂ ਤੁਸੀਂ ਇਹ ਗੱਲ ਕੀਤੀ ਹੈ ਕਿ ਉਦੋਂ ਗੱਲਾਂ ਕਿਉਂ ਨਹੀਂ ਕਹੀਆਂ ਗਈਆਂ ਜਦੋਂ ਕਹੀਆਂ ਜਾਣੀਆਂ ਚਾਹੀਦੀਆਂ ਸੀ।
ਹੂੰ ਹੂੰ
ਹਾਲਾਂਕਿ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਉਹ ਬਣਦੀਆਂ ਰਹਿੰਦੀਆਂ ਨੇ, ਢਹਿੰਦੀਆਂ ਰਹਿੰਦੀਆਂ ਨੇ, ਜਾਂ ਫਿਰ ਕਹਿ ਲਈਏ ਕਿ ਕੁਝ ਕੁ ਗੱਲਾਂ ਦੇ ਆਧਾਰ ਹੁੰਦੇ ਨੇ ਕੁਝ ਕੁ ਦਿਨਾਂ ਦੇ ਲਈ, ਕੁਝ ਗੱਲਾਂ ਇੱਦਾਂ ਦੀਆਂ ਅਸਰਦਾਰ ਹੁੰਦੀਆਂ ਨੇ, ਕੁਝ ਸਾਲਾਂ ਬੱਧੀ ਵੀ ਯਾਦ ਕੀਤਾ ਜਾਵੇ ਉਦੋਂ ਵੀ ਇਨਸਾਨ ਨੂੰ ਲੱਗਦਾ ਕਿ ਭਾਈ ਇਹਦੇ ਗੱਲ ਵਰਗਾ ਜਾਂ ਫਿਰ ਇਸ ਗੱਲ ਦੇ ਨਜ਼ਰੀਏ ਵਰਗਾ, ਨਜ਼ਰ ਵਰਗਾ ਕਿਸੇ ਵੀ ਤਰੀਕੇ ਦੇ ਨਾਲ ਹੋਰ ਕੋਈ ਮਾਪਦੰਡ ਹੋ ਨਹੀਂ ਸਕਦਾ।
ਹੂੰ ਹੂੰ ਬਿਲਕੁਲ।
ਇਹ ਗੱਲ ਮੈਂ ਤਾਂ ਕਰਕੇ ਕਹਿ ਰਿਹਾ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਗਰਮਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਜਾਂ ਫਿਰ ਉੱਥੋਂ ਦੇ ਸਿਧਾਂਤ ਜਿਹੜੇ ਨੇ ਉਹਨਾਂ ਦੇ ਉੱਪਰ ਅਟਲ ਹੋ ਕੇ ਪਹਿਰਾ ਦੇਣ ਦੇ ਲਈ ਐਸਜੀਪੀਸੀ ਨੂੰ ਹੋਂਦ ਦੇ ਵਿੱਚ ਲਿਆਂਦਾ ਗਿਆ ਸੀ।
ਹੂੰ ਜੀ।
ਤਮਾਮ ਚੀਜ਼ਾਂ ਵੇਖੀਆਂ ਜਾਣ, ਵਿਚਾਰੀਆਂ ਜਾਣ, ਉਹਨਾਂ ਦੀ ਦੇਖਭਾਲ ਕੀਤੀ ਜਾਵੇ, ਉਹਨਾਂ ਨੂੰ ਕਹਿ ਲਈਏ ਕਿ ਉਹਨਾਂ ਦੇ ਗਲਿਆਰਿਆਂ ਦੀ ਦੇਖਭਾਲ ਕੀਤੀ ਜਾਵੇ, ਕਿਸੇ ਤਰੀਕੇ ਦੇ ਨਾਲ ਕੋਈ ਆਪਦਾ ਆਵੇ ਤਾਂ ਉਹਦੇ ਲਈ ਇੱਕ ਧਿਰ ਅਜਿਹੀ ਚਾਹੀਦੀ ਸੀ ਜਿਹਦੇ ਵੱਲੋਂ ਸਾਰੀਆਂ ਚੀਜ਼ਾਂ ਵੇਖੀਆਂ ਜਾਣ ਤੇ ਉਹਨਾਂ ਨੂੰ ਸੌਰਟ ਆਊਟ ਕੀਤਾ ਜਾਵੇ।
ਬਿਲਕੁਲ।
ਪਰ ਜਦੋਂ ਇਹ ਸਾਰੀ ਚੀਜ਼ ਕਹਿ ਲਈਏ ਕਿ ਸਿਆਸੀ ਪ੍ਰਭਾਵ ਦੇ ਅਧੀਨ ਆ ਜਾਂਦੀ ਹੈ, ਜਿਹੜੇ ਕਿ ਦੋਸ਼ ਲੱਗੇ ਕਿ ਇੱਕ ਖਾਸ ਧਿਰ ਦੇ ਪੱਖ ਵਾਲੇ ਪਾਸੇ ਨੂੰ ਹੋ ਕੇ ਭੁਗਤਦੀ ਕਹਿ ਲਈਏ ਕਿ ਐਸਜੀਪੀਸੀ ਨਜ਼ਰ ਆਉਂਦੀ ਹੈ, ਜਾਂ ਫਿਰ ਮੈਂ ਸਿੱਧੇ ਸ਼ਬਦਾਂ ਦੇ ਵਿੱਚ ਗੱਲ ਕਰਾਂ ਸ਼੍ਰੋਮਣੀ akali dal ਦੇ ਪ੍ਰਭਾਵ ਹੇਠ ਕਹਿੰਦੇ ਕੰਮ ਕੀਤਾ ਜਾਂਦਾ ਸੀ।
ਹੂੰ ਬਿਲਕੁਲ।
ਇਹ ਸਾਰੀਆਂ ਚੀਜ਼ਾਂ ਬਹੁਤ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ, ਪਰ ਪਿਛਲੇ ਆ ਪੰਜ ਛੇ ਮਹੀਨਿਆਂ ਤੋਂ ਜਿਹੜਾ ਆ ਮਾਹੌਲ ਚੱਲ ਰਿਹਾ ਹੈ, ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਸਥਿਤੀਆਂ ਚੱਲ ਰਹੀਆਂ ਨੇ, ਉਹਦੇ ਵਿੱਚ ਕੁਝ ਕੁ ਚੀਜ਼ਾਂ ਇਦਾਂ ਦੀਆਂ ਹੋਈਆਂ ਕਿ ਅਹੁਦੇ ਦੇ ਉੱਪਰ ਰਹਿੰਦੇ ਹੋਏ ਤਾਂ ਉਹ ਗੱਲਾਂ ਬੋਲੀਆਂ ਗਈਆਂ ਨਹੀਂ, ਪਰ ਜਦੋਂ ਅਹੁਦੇ ਤੋਂ ਰੁਖਸਤ ਹੋ ਗਏ, ਅਹੁਦੇ ਤੋਂ ਲਾਂਭੇ ਕਰ ਦਿੱਤੇ ਗਏ, ਉਸ ਵਕਤ ਇਹਨਾਂ ਗੱਲਾਂ ਦੇ ਉੱਪਰ ਬਹੁਤ ਵੱਡੇ ਪੱਧਰ ਦੇ ਉੱਪਰ ਚੀਜ਼ਾਂ ਜਿਹੜੀਆਂ ਉਹ ਵਿਖਾਲੀ ਦਿੱਤੀਆਂ, ਜਿਵੇਂ ਤੁਸੀਂ ਵੀ ਕਿਹਾ।
ਹੂੰ
ਇਹ ਸਾਰੀਆਂ ਚੀਜ਼ਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਸ਼ੁਰੂਆਤ ਦੇ ਵਿੱਚ ਕਹੀਆਂ ਗਈਆਂ। ਉਹ ਕਹਿੰਦੇ ਕਿ ਮਲਾਲ ਠੀਕ ਸੀ, ਮਲਾਲ ਅਸੀਂ ਵੀ ਸੋਚੀਏ ਜਾਂ ਫਿਰ ਪੰਜਾਬ ਦਾ ਕੋਈ ਵੀ ਬਸ਼ਿੰਦਾ ਸੋਚੇ, ਪੰਜਾਬ ਦਾ ਛੱਡੋ ਹੋਰ ਵੀ ਸਟੇਟ ਦਾ ਕੋਈ ਸੋਚੇ, ਜਦੋਂ ਅਸੀਂ ਕਿਸੇ ਨੂੰ ਅਹੁਦੇ ਦੇ ਉੱਪਰ ਬਿਠਾਉਂਦੇ ਆ, ਇੱਥੇ ਮੈਂ ਘੁੰਮਣ ਵਾਲੀ ਕੁਰਸੀ ਰੱਖੀ ਹੋਵੇ, ਤੁਹਾਨੂੰ ਮੈਂ ਲਿਆ ਕੇ ਬਿਠਾਉਣਾ, ਬਹੁਤ ਸਤਿਕਾਰ ਦਿੰਦਾ ਕਿ ਭਾਈ ਇੱਥੇ ਆਓ ਬੈਠੋ, ਇਹ ਤਮਾਮ ਤੁਸੀਂ ਆਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਸਟੂਡੀਓ ਦੀਆਂ ਵੇਖੋਗੇ ਕਰੋਗੇ, ਤੁਹਾਡੇ ਉੱਤੇ ਜਿਹੜਾ ਇਸ ਦਾ ਭਾਰ ਹੈ ਜਾਂ ਫਿਰ ਤੁਹਾਡੇ ਵੱਲੋਂ ਇਹ ਜ਼ਿੰਮੇਵਾਰੀ ਨਿਭਾਈ ਜਾਣੀ ਹੈ।
ਜੀ। ਹੂੰ ਹੂੰ
ਜਦੋਂ ਸਾਡੇ ਹਿਸਾਬ ਦੇ ਨਾਲ ਤੁਸੀਂ ਕੰਮ ਨਾ ਕਰੋ, ਫਿਰ ਮੈਂ ਬਾਹਰ ਤੋਂ ਫੜਾਂ, ਦਰਵਾਜ਼ਾ ਖੋਲਾਂ, ਤੁਹਾਨੂੰ ਬਾਹਰ ਧੱਕਾ ਦੇ ਦਿਆਂ, ਇਹ ਗੱਲਾਂ ਵਾਜਬ ਨਹੀਂ।
ਹੂੰ ਬਿਲਕੁਲ।
ਇਸ ਤਰੀਕੇ ਦੇ ਨਾਲ ਚੀਜ਼ਾਂ ਕਿਤੇ ਵੀ ਕਿਸੇ ਵੀ ਜਥੇਬੰਦੀ ਦੇ ਵਿੱਚ, ਕਿਸੇ ਵੀ ਕਹਿ ਲਈਏ ਅਦਾਰੇ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਇਸੇ ਤਰੀਕੇ ਦੀ ਗੱਲ ਦਾ ਮਲਾਲ ਜਿਹੜਾ ਹੈ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਸਾਂਝਾ ਕੀਤਾ ਗਿਆ।
ਹੂੰ
ਉਹ ਕਹਿੰਦੇ ਜਦੋਂ ਸਾਡੀ ਨਿਯੁਕਤੀ ਹੁੰਦੀ ਹੈ ਉਸ ਵਕਤ ਤਾਂ ਕਹਿੰਦੇ ਦਸਤਾਰਾਂ ਬਹੁਤ ਸਾਰੇ ਜਥੇਬੰਦੀਆਂ ਦੇ ਮੁਖੀ ਲੈ ਕੇ ਆਉਂਦੇ ਨੇ, ਕਹਿੰਦੇ ਤਕਰੀਬਨ ਘੱਟੋ ਘੱਟ ਚਾਰ ਸੌ ਤੋਂ ਵੱਧ ਦਸਤਾਰ ਹੋ ਜਾਂਦੀ ਹੈ, ਲੋਕ ਸਤਿਕਾਰ ਭੇਟ ਕਰਦੇ ਨੇ, ਜਥੇਬੰਦੀਆਂ ਦੇ ਮੁਖੀ ਸਤਿਕਾਰ ਭੇਟ ਕਰਦੇ ਨੇ, ਕਹਿੰਦੇ ਸਾਡੇ ਸਿਰ ਮੱਥੇ ਅਸੀਂ ਪਲਕਾਂ ਤੇ ਲੈਂਦੇ ਹਾਂ ਉਹਨਾਂ ਗੱਲਾਂ ਨੂੰ।
ਹੂੰ ਹੂੰ
ਪਰ ਕਹਿੰਦੇ ਜਦੋਂ ਸਾਨੂੰ ਅਹੁਦੇ ਤੋਂ ਮੁਕਤ ਕੀਤਾ ਜਾਂਦਾ ਹੈ, ਜਦੋਂ ਸਾਨੂੰ ਆ ਕਹਿ ਲਈਏ ਸਾਡੀਆਂ ਸੇਵਾਵਾਂ ਤੋਂ ਫਾਰਗ ਕੀਤਾ ਜਾਂਦਾ ਹੈ, ਉਸ ਵਕਤ ਕਹਿੰਦੇ ਨੰਗੇ ਸਿਰ ਨੂੰ ਢੱਕਣ ਦੇ ਲਈ ਕਿਸੇ ਦੇ ਵੱਲੋਂ ਰੁਮਾਲ ਤੱਕ ਨਹੀਂ ਦਿੱਤਾ ਜਾਂਦਾ।
ਹੂੰ
ਇਹ ਗੱਲਾਂ ਦੇ ਮਾਇਨੇ ਬਹੁਤ ਡੂੰਘੇ ਨੇ, ਬਹੁਤ ਡੀਪਲੀ ਇਹ ਗੱਲ ਦਾ ਮਤਲਬ ਕੱਢਿਆ ਜਾ ਸਕਦਾ ਹੈ। ਪਰ ਇਹ ਗੱਲ ਉਹ ਤਾਂ ਕਹਿ ਕੇ ਪਾਸੇ ਹੋ ਗਏ, ਉਹਨਾਂ ਨੇ ਵੀ ਉਦੋਂ ਕਹੀ ਜਦੋਂ ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ ਸੀ, ਸ਼ਾਇਦ ਉਹਨਾਂ ਨੇ ਮਹਿਸੂਸ ਹੀ ਉਦੋਂ ਕੀਤੀ ਗਈ ਹੋਵੇ,
ਹੂੰ ਇਹ ਇਹ ਜਾਂ ਕਹਿ ਲਓ ਕਿ ਇਹ ਉਹੀ ਮਲਾਲ ਸੀਗਾ ਜਿਹੜਾ ਉਹਨਾਂ ਨੇ ਉਦੋਂ ਜ਼ਾਹਿਰ ਕਰਤਾ, ਹਾਂ ਮਹਿਸੂਸ ਕੀਤਾ।
ਜਿਹੜਾ ਮਹਿਸੂਸ ਕੀਤਾ ਤਾਂ ਉਹਨਾਂ ਨੇ ਬਾਅਦ ਵਿੱਚ ਜ਼ਾਹਰ ਕਰ ਦਿੱਤਾ।
ਹੂੰ
ਬਿਲਕੁਲ ਇਹ ਸਾਰੀ ਚੀਜ਼ ਨੂੰ ਲੈ ਕੇ ਉਹਨਾਂ ਦੇ ਉੱਪਰ ਬਹੁਤ ਸਾਰੀਆਂ ਚੀਜ਼ਾਂ ਹੋਈਆਂ, ਕਿੰਤੂ ਕੀਤੇ ਗਏ, ਉਹਨਾਂ ਦੀ ਨਿੱਜੀ ਜ਼ਿੰਦਗੀ ਨੂੰ ਖੰਗਾਲਿਆ ਗਿਆ, ਜਾਂਚ ਕਮੇਟੀ ਬਣਾ ਦਿੱਤੀ ਗਈ, ਜਾਂਚ ਕਮੇਟੀ ਨੇ ਰਿਪੋਰਟ ਸੌਂਪ ਦਿੱਤੀ, ਬਹੁਤ ਸਾਰੀਆਂ ਚੀਜ਼ਾਂ ਇਸ ਤਰੀਕੇ ਦੀਆਂ ਹੋਈਆਂ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਅਹੁਦੇ ਦੇ ਉੱਪਰੋਂ ਪਾਸੇ ਕਰ ਦਿੱਤਾ ਗਿਆ, ਸ਼੍ਰੀ ਦਮਦਮਾ ਸਾਹਿਬ ਦੇ ਉਹ ਜਥੇਦਾਰ ਥਾਪੇ ਗਏ ਸੀ, ਉਹਨਾਂ ਨੂੰ ਉਸ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ। ਤੇ ਹੁਣ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਬੋਲੀਆਂ ਗਈਆਂ ਨੇ, ਜਿਹੜੀਆਂ ਉਸ ਵਕਤ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਬੋਲੀਆਂ ਗਈਆਂ ਸੀ।
ਹੂੰ ਬਿਲਕੁਲ।
ਹੁਣ ਗੱਲਾਂ ਦੋਵੇਂ ਬਰਾਬਰ ਨੇ। ਹਰਜਿੰਦਰ ਸਿੰਘ ਧਾਮੀ ਹੋਰੀ ਵੀ ਤਾਜ਼ੇ-ਤਾਜ਼ੇ ਆ ਕੇ ਦੁਬਾਰਾ ਉਹਨਾਂ ਦੇ ਵੱਲੋਂ ਪ੍ਰਧਾਨ ਪ੍ਰਧਾਨਗੀ ਦੇ ਅਹੁਦੇ ਦੇ ਉੱਪਰ ਬਿਰਾਜਮਾਨ ਹੋਇਆ ਗਿਆ।
ਪ੍ਰਧਾਨਗੀ ਦਾ ਉਹਦਾ, ਹਾਂ। ਹੂੰ
ਬਹੁਤ ਚੰਗੀ ਗੱਲ ਹੈ, ਇੱਕ ਅਜਿਹੀ ਸੰਸਥਾ, ਇੱਕ ਅਜਿਹੇ ਅਦਾਰੇ ਦੇ ਉਹ ਪ੍ਰਧਾਨ ਸਨ ਜਿਨ੍ਹਾਂ ਦੇ ਉੱਪਰ ਪੂਰੀ ਸਿੱਖ ਕੌਮ ਦੇ ਵੱਲੋਂ ਵੇਖਿਆ ਜਾਂਦਾ ਹੈ, ਨਜ਼ਰਾਂ ਟਿਕਾਈਆਂ ਜਾਂਦੀਆਂ ਨੇ, ਆਸਵੱਧ ਹੋਇਆ ਜਾਂਦਾ ਹੈ ਕਿ ਭਾਈ ਇੱਥੋਂ ਕੀ ਫਰਮਾਨ ਆਏਗਾ, ਇਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਸਟੈਂਡ ਲਿਆ ਜਾਏਗਾ।
ਹੂੰ
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਉੱਪਰ ਵੱਡਾ ਪ੍ਰਭਾਵ ਪਾ ਰਹੀਆਂ ਸੀ।
ਬਿਲਕੁਲ।
ਪਰੰਤੂ ਇਹ ਸਭ ਦੇ ਨਾਲ ਨਾਲ ਇੱਕ ਗੱਲ ਜ਼ਰੂਰ ਇੱਥੇ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਹਰਜਿੰਦਰ ਸਿੰਘ ਧਾਮੀ ਹੋਰੀ ਜਿਹੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਮਗਰ ਲੱਗ ਕੇ ਇਹ ਗੱਲ ਕਹਿ ਰਹੇ ਨੇ, ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਗੱਲ ਦਾ ਜੇਕਰ ਹੁਣ ਪ੍ਰਭਾਵ ਇੰਨਾ ਉਹਨਾਂ ਦੇ ਉੱਪਰ ਪੈਂਦਾ ਹੈ, ਜਿਸ ਵਕਤ ਉਹਨਾਂ ਦੇ ਵੱਲੋਂ ਆਪਣੇ ਅਹੁਦੇ ਦੇ ਉੱਪਰ ਰਹਿੰਦੇ ਹੋਏ ਵੱਡੇ ਸਵਾਲ ਚੁੱਕੇ ਜਾ ਰਹੇ ਸੀ, ਬਹੁਤ ਸਾਰੀਆਂ ਚੀਜ਼ਾਂ ਕਹੀਆਂ ਜਾ ਰਹੀਆਂ ਸੀ ਜਿਹੜੀਆਂ ਕਿ ਉਹਨਾਂ ਦੇ ਉੱਪਰ ਵੀ ਦੋਸ਼ ਲੱਗੇ ਕਿ ਭਾਈ ਤੁਹਾਡੇ ਵੱਲੋਂ ਆਪਣੇ ਕਾਰਜਕਾਲ ਦੇ ਵਿੱਚ ਕੀਤਾ ਕੀ ਕੁਝ ਗਿਆ, ਉਹਦੇ ਬਾਰੇ ਵੀ ਵਿਸਥਾਰਪੂਰਵਕ ਜਾਣਕਾਰੀਆਂ ਦਿੱਤੀਆਂ ਜਾਣ। ਉਹ ਵੀ ਕਹਿੰਦੇ ਇੱਕ ਧਿਰ ਦੇ ਹੋ ਕੇ ਭੁਗਤਦੇ ਸੀ, ਐਦਾਂ ਦੇ ਦੋਸ਼ ਉਹਨਾਂ ਦੇ ਉੱਪਰ ਵੀ ਲੱਗੇ ਨੇ।
ਬਿਲਕੁਲ।
ਪਰ ਇਹ ਸਾਰੀਆਂ ਚੀਜ਼ਾਂ ਜਦੋਂ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਮੁਖਾਰਬਿੰਦ ਦੇ ਵਿੱਚੋਂ ਜਾਂ ਫਿਰ ਉਹਨਾਂ ਦੇ ਜ਼ੁਬਾਨ ਤੋਂ ਅੱਜ ਅਸੀਂ ਸੁਣੀਆਂ, ਉਸ ਵਕਤ ਇਹ ਦੋਵੇਂ ਬਿਆਨ ਜਿਹੜੇ ਨੇ ਉਹਨਾਂ ਦਾ ਮੁਲਾਂਕਣ ਜਾਂ ਇੱਕ ਕਰਨ ਦਾ ਚਿੱਤ ਕੀਤਾ, ਦਿਲ ਕੀਤਾ ਕਿ ਭਾਈ ਇਹ ਚੀਜ਼ਾਂ ਤਾਂ ਦੋਵੇਂ ਸੇਮ ਹੀ ਨੇ, ਗੱਲ ਉਹੀ ਹੈ, ਬਹਿਣਾ ਮੰਜੇ ਤੇ ਹੀ ਆ, ਭਾਵੇਂ ਪਾਂਦਾ ਵਾਲੇ ਪਾਸੇ ਦੀ ਬਹਿ ਜਾਈਏ, ਭਾਵੇਂ ਸੇਰੂ ਵਾਲੇ ਪਾਸੇ ਦੀ ਬਹਿ ਜਾਈਏ, ਬਾਹੀ ਵਾਲੇ ਪਾਸੇ ਦੀ ਬਹਿ ਜਾਈਏ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੋਣੀਆਂ ਉਹੀ ਨੇ।
ਹੂੰ
ਪਰ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਦੋਂ ਪਰੋਸਿਆ ਗਿਆ ਹੁੰਦਾ ਭੋਜਨ ਉਦੋਂ ਨਹੀਂ ਖਾਧਾ ਗਿਆ, ਜਦੋਂ ਉਹਦੇ ਉੱਪਰ ਮੱਖੀਆਂ ਭਿਣਕ ਜਾਂਦੀਆਂ ਨੇ, ਜਦੋਂ ਹਰੇਕ ਦੇ ਵੱਲੋਂ ਹੀ ਵੇਖ ਲਿਆ ਜਾਂਦਾ ਹੈ, ਉਹਨੂੰ ਤਾੜ ਲਿਆ ਜਾਂਦਾ, ਉਸ ਵਕਤ ਉਸ ਭੋਜਨ ਦਾ ਖਾਣਾ ਓਨਾ ਸਵਾਦਿਸ਼ਟ ਨਹੀਂ ਰਹਿੰਦਾ, ਓਨਾ ਸਵਾਦਲਾ ਨਹੀਂ ਰਹਿੰਦਾ।
ਹੂੰ ਨਹੀਂ ਰਹਿੰਦਾ। ਹੂੰ
ਇਸ ਤਰੀਕੇ ਦੇ ਨਾਲ ਨਹੀਂ ਸੀ ਕੀਤਾ ਜਾਣਾ ਚਾਹੀਦਾ। ਨਾਲ ਹੀ ਆ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਉੱਪਰ ਵੀ ਇਹ ਗੱਲ ਆਉਂਦੀ ਹੈ, ਜਦੋਂ ਉਹਨਾਂ ਦੇ ਵੱਲੋਂ ਅਟਲ ਰੂਪ ਦੇ ਵਿੱਚ ਸਟੈਂਡ ਲਿਆ ਗਿਆ ਸੀ, ਉਹ ਵੀ ਕਹਿੰਦੇ ਸੀ ਕਿ ਭਾਈ ਇਨ ਬਿਨ ਪਾਲਣਾ ਨਹੀਂ ਕੀਤੀ ਗਈ।
ਹੂੰ
ਇਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਪੈਦਾ ਹੋਈਆਂ, ਉਸ ਵਕਤ ਵੀ ਬਹੁਤ ਸਾਰੀਆਂ ਚਰਚਾਵਾਂ ਛਿੜੀਆਂ ਸੀ।
ਆ ਸੁਖਬੀਰ ਜੀ, ਸਾਡੇ ਨਾਲ ਇੱਕ ਦਰਸ਼ਕ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਵਿਵੇਕ, ਕੀ ਹਾਲ ਹੈ?
ਆ ਸ਼ੇਖ ਸ਼ੇਖਰ ਗੱਲ ਕਰ ਰਹੇ ਜੀ,
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਗੱਲ ਦੇਖੋ, ਗੱਲ ਇਹ ਆ, ਮੈਂ ਬੀਸੀ ਤੋਂ ਬੋਲਦਾ ਏਅਰਪੋਰਟ ਤੋਂ।
ਸ਼ੇਖਰ। ਹਾਂਜੀ
ਜੀ।
ਜੀ।
ਦੇਖੋ, ਕੋਈ ਜੇ ਮੌਕੇ ਦੇ ਹੁੰਦੇ ਨਾ ਸਾਰੇ, ਇਹ ਉਹਨਾਂ ਦੇ ਗੁਲਾਮ ਰਹੇ ਨੇ ਜਿੰਨੇ ਵੀ ਹੈਗੇ ਨੇ। ਜਾਂ ਹੁਣ ਧਾਮੀ ਹੈ, ਦੇਖੋ ਧਾਮੀ ਨੇ ਜਥੇਦਾਰ ਦੀ ਕੀ ਕਦਰ ਬਾਣੀ ਹੈ?
ਹੂੰ ਹੂੰ ਹੂੰ
ਹੂੰ
ਜਥੇਦਾਰ ਘਰ ਜਾ ਕੇ ਆਇਆ, ਆਉਣ ਵਾਸਤੇ ਉਹ ਆਇਆ ਨੀਗਾ।
ਜੀ।
ਹੂੰ
ਇਹਦਾ ਮਤਲਬ ਇਹਦਾ ਮਤਲਬ ਜਥੇ ਨਾਲੋਂ ਬਾਦਲ ਉੱਪਰ ਹੈ ਨਾ।
ਹੂੰ
ਹੂੰ
ਇਹਦੇ ਇਹੀ ਮਤਲਬ ਹੋਇਆ ਨਾ, ਬਾਦਲ ਨੂੰ ਬਾਦਲ ਚੰਗੇ ਨੇ, ਇਹਨੂੰ ਜਥੇਦਾਰ ਦੀ ਕੀਮਤ ਕੋਈ ਨਹੀਂ। ਜੇ ਘਰ ਜਾ ਕੇ ਕਹਿ ਕੇ ਆ ਜਾ ਤੂੰ ਉਹਦਾ ਸਾਂਭ ਲੈ।
ਹੂੰ
ਬਿਲਕੁਲ।
ਇਹ ਲੋਕ ਸਾਰੇ ਉਹਨਾਂ ਦੇ ਕੁਰਸੀ ਚਮਚੇ ਨੇ, ਇਹ ਲੋਕ ਸਾਰੇ, ਚਾਹੇ ਧਾਮੀ ਹੈ ਕੋਈ ਵੀ ਹੈ।
ਇਹ ਧਾਮੀ ਸਾਹਿਬ, ਇੱਕ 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 ਮੇਰੀ ਬੇਨਤੀ ਸੁਣੋ ਜੀ, ਜਿਸ ਤਰੀਕੇ ਦੇ ਨਾਲ ਧਾਮੀ ਸਾਹਿਬ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਆਉਂਦਿਆਂ ਹੀ ਅਹੁਦੇ ਦੇ ਉੱਤੇ ਇੱਧਰ,
ਹੂੰ
ਨਹੀਂ, ਹੁਣ ਬਿਆਨ ਦਿੱਤਾ ਕਾਹਦਾ ਗਿਆ? ਦਿੱਤੇ ਵੀ ਜਥੇਦਾਰ ਦੇ ਕਹੇ ਤਾਂ ਆਇਆ ਨਹੀਂ ਹੈਗਾ। ਹੁਣ ਜੇ ਹੁਣ ਆ ਕੀ ਲੈਣਾ ਉਹ ਇੱਥੇ?
ਹੂੰ ਨਹੀਂ, ਫਿਰ ਇਹਦੇ ਮਾਇਨੇ ਕੀ ਕੱਢੇ ਜਾਣੇ? ਇਹ ਬਿਆਨ ਕਿਵੇਂ ਵੇਖਦੇ ਹੋ ਤੁਸੀਂ? ਇਹ ਸਿਰਫ ਲੀਪਾ ਪੋਚੀ ਕੀਤੀ ਜਾ ਰਹੀ ਹੈ?
ਨਹੀਂ, ਇਹ ਜਥੇ ਇਹ ਲੇਵਾ ਬੱਚੇ ਦੇ ਚਮਚੇ ਨੇ ਉਹਨਾਂ ਦੇ ਵੀ ਲੋਕ ਮਾਰੇ ਠੰਡੇ ਹੋ ਜਾਣ, ਹੋਰ ਕੋਈ ਗੱਲ ਨਹੀਂ ਹੈ। ਇਹਨਾਂ ਚੋਂ ਨਿਕਲਣਾ ਕੁਛ ਨਹੀਂ ਹੈ ਇਹਨਾਂ ਚੋਂ।
ਹੂੰ
ਇਹੀ ਕੋਈ ਕਰਦੇ। ਜੀਰ ਕੋਟ ਕੀ ਕਰਦੀ ਰਹੀ ਹੈ ਪਹਿਲਾਂ?
ਹੂੰ
ਜੀਰ ਕੋਟ ਤਾਂ ਮਹਾਰਾਜ ਮਾਸਟਰ ਤਾਰਾ ਸਿੰਘ ਦੀ ਦੋਹਤੀ ਨੂੰ ਬੋਲਣ ਨਹੀਂ ਦਿੰਦੀ ਸੀ ਤੇ ਤੇ ਉਹ ਹੁਣ ਉਹ ਬਣੀ ਹੈ ਹਿਸਾਰ ਵਾਸਤੇ, ਹਿਸਾਰ ਵਾਸਤੇ ਉਹ ਵੀ ਇਹੋ ਕਰਦੀ ਰਹੀ ਹੈ।
ਹੂੰ ਜੀ।
ਹੂੰ
ਹਾਂ, ਸਾਰੇ ਇਹੀ ਇੱਕੋ ਹੀ ਗੱਲ ਨੇ। ਪਹਿਲੇ ਜੱਸੇ ਵਾਲੇ ਨੂੰ ਸੀ, ਬਡੂੰਗਰ ਦੇ ਸਾਰੇ ਇਹੀ ਕੋਈ ਗੱਲ ਹੈ ਇਹਨਾਂ ਦੀ ਵਿੱਚੋਂ।
ਹੂੰ
ਆਹੋ ਕੱਢਿਆ ਤੇ ਜਿਹਨੇ ਆ ਕੱਢਣ ਲੱਗ ਗਏ ਨਾ ਜੱਸੇ ਵਾਲਿਆਂ ਨੂੰ, ਫੇਰ ਥੋੜਾ ਜਿਹਾ ਇਹਨੇ ਸਟੈਂਡ ਲਿਆ ਸੀਗਾ, ਇਹਨਾਂ ਨੂੰ ਦੇ ਲੋ ਕਿਹੜੀ ਹਾਲਤ ਕੱਢਿਆ ਉਹਨਾਂ ਨੇ।
ਹੂੰ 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 ਬਿਲਕੁਲ,
ਹੂੰ
ਹਾਂ, ਓਕੇ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਜੀ, ਸ਼ੁਕਰੀਆ ਜੀ ਸਾਨੂੰ ਕਾਲ ਕਰਨ ਲਈ। ਜੀ
ਜਿਸ ਤਰੀਕੇ ਦੇ ਨਾਲ ਸ਼ੇਖਰ ਆਪਾਂ ਗੱਲ ਕਰ ਰਹੇ ਸੀ, ਉਹੀ ਆਪਾਂ ਗੱਲ ਸਾਂਝੀ ਕਰ ਰਹੇ ਸੀ।
ਬਿਲਕੁਲ।
ਜਿਸ ਤਰੀਕੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਜਾਇਆ ਗਿਆ, ਵੱਖ-ਵੱਖ ਕਹਿ ਲਈਏ ਲੋਕ ਪਹੁੰਚੇ ਹੁਸ਼ਿਆਰਪੁਰ ਦੇ ਵਿੱਚ ਧਾਮੀ ਸਾਹਿਬ ਦੇ ਗ੍ਰਹਿ ਨਿਵਾਸ ਦੇ ਉੱਪਰ, ਉੱਥੇ ਉਹ ਮੰਨੇ ਨਹੀਂ।
ਹੂੰ ਬਿਲਕੁਲ, ਜੋ ਜੋ ਸਾਡੇ ਜੋ ਸਾਡੇ ਦਰਸ਼ਕ ਨੇ ਸਵਾਲ ਚੁੱਕਿਆ, ਉਹ ਗੱਲ ਉਹੀ ਕੀਤੀ ਹੈ ਉਹਨਾਂ ਨੇ ਕਿ ਅਹੁਦੇ ਦੀ ਗੱਲ, ਅਗਰ ਇੱਕ ਜਥੇਦਾਰ ਸਾਹਿਬ ਪਹੁੰਚਦੇ ਨੇ, ਉਹ ਮਨਾਉਣ ਦੀ ਕੋਸ਼ਿਸ਼ ਕਰਦੇ ਨੇ, ਤੁਸੀਂ ਉਦੋਂ ਉਹਨਾਂ ਦੀ ਮੰਨਦੇ ਨਹੀਂ।
ਮਲਾਲ ਤਾਂ ਜ਼ਰੂਰ ਸਾਡੇ ਕਾਲਰ ਸਾਹਿਬਾਨ ਦੇ ਮਨ ਦੇ ਵਿੱਚ ਵੀ ਦਿਖਾਈ ਦੇ ਰਿਹਾ। ਹੂੰ ਹੂੰ ਹੂੰ
ਅੱਜ ਜਦੋਂ ਫਿਰ ਸੁਖਬੀਰ ਬਾਦਲ ਜਾਂਦੇ ਨੇ, ਫਿਰ ਤੁਸੀਂ ਆ ਜਾਂਦੇ ਹੋ।
ਹੂੰ
ਤਾਂ ਇਹ ਤਾਂ ਬਹੁਤ ਵੱਡਾ ਸਵਾਲ ਹੈ ਕਿ ਤੁਸੀਂ ਉਸ ਅਹੁਦੇ ਨੂੰ ਸਲਾਮ ਨਹੀਂ ਕਰਦੇ, ਤੁਸੀਂ ਕਿਤੇ ਵਿਅਕਤੀ ਵਿਸ਼ੇਸ਼ ਨੂੰ ਸਲਾਮ ਕਰਦੇ ਹੋ।
ਹੂੰ ਬਿਲਕੁਲ, ਇਹ ਇਹ ਹੁਣ ਤੋਂ ਦੋਸ਼ ਨਹੀਂ ਸ਼ੇਖਰ, ਇਹ ਬਹੁਤ ਵੱਡੇ ਲੈਵਲ ਦੇ ਉੱਪਰ ਦੋਸ਼ ਲੱਗੇ ਤੇ ਇਸ ਲੱਗੇ ਹੋਏ ਦੋਸ਼ਾਂ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਵੱਲੋਂ ਆਪਣੇ ਆਪ ਨੂੰ ਮਸੋਸਿਆ ਵੀ ਮਹਿਸੂਸ ਕੀਤਾ ਗਿਆ।
ਹੂੰ
ਉਹ ਆਪਣੇ ਆਪ ਨੂੰ ਘਟਾ ਜਿਹੇ ਦੇ ਰੂਪ ਦੇ ਵਿੱਚ ਵੇਖਦੇ ਸੀ ਕਿ ਸਾਡੀ ਉਹ ਸਰਮੌਰ ਸੰਸਥਾ ਦੇ ਆਗੂ ਇਸ ਤਰੀਕੇ ਦੇ ਨਾਲ ਇੱਕ ਵਿਅਕਤੀ ਵਿਸ਼ੇਸ਼ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ।
ਹਾਂ
ਨਾਲ ਦੀ ਨਾਲ ਇੱਕ ਹੋਰ ਵੱਡਾ ਸਵਾਲ ਇੱਥੇ ਆਪਾਂ ਦਰਸ਼ਕ ਹੋਰਾਂ ਦੇ ਦਰਸ਼ਕ ਸਾਹਿਬਾਨ ਦੇ ਮਨ ਦੇ ਬਲਬਲੇ ਦੇ ਨਾਲ ਜੁੜੀ ਇੱਕ ਗੱਲ ਹੋਰ ਸਾਂਝੀ ਕਰ ਦਿੰਦੇ ਆ।
ਜੀ ਜੀ
ਇੱਕ ਗੱਲ ਮੰਨੋ, ਜਦੋਂ ਵੱਖ-ਵੱਖ ਤਰੀਕੇ ਦੇ ਨਾਲ ਅੰਤਰਿਮ ਕਮੇਟੀ ਦੇ ਮੈਂਬਰ ਉੱਥੇ ਜਾਂਦੇ ਨੇ, ਕਹਿ ਲਈਏ ਕਾਰਜਕਾਰੀ ਕਮੇਟੀ ਦੇ ਮੈਂਬਰ ਉੱਥੇ ਜਾਂਦੇ ਨੇ, ਵੱਖ-ਵੱਖ ਤਰੀਕੇ ਦੇ ਨਾਲ ਹੋਰਾਂ ਲੋਕਾਂ ਦੇ ਵੱਲੋਂ ਜਾਇਆ ਜਾਂਦਾ, ਮਜੀਠੀਆ ਸਾਹਿਬ ਦੇ ਵੱਲੋਂ ਜਾਇਆ ਜਾਂਦਾ, ਉਸ ਵਕਤ ਸਣੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਇਹ ਗੱਲ ਧਾਮੀ ਹੋਰਾਂ ਦੇ ਵੱਲੋਂ ਨਹੀਂ ਕਹੀ ਗਈ ਕਿ ਪੰਥ ਮੈਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ।
ਹੂੰ ਹੂੰ
ਇੱਧਰਲੇ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਉੱਥੇ ਗੱਡੀ ਜਾਂਦੀ ਹੈ, ਕਰਕੇ ਆ ਕੇ ਇੱਕ ਦਿਨ ਦਾ ਸਮਾਂ ਮੰਗਦੇ ਨੇ, ਦੂਸਰੇ ਦਿਨ ਆ ਕੇ ਬਿਆਨ ਦਿੰਦੇ ਨੇ ਕਿ ਭਾਈ ਮੇਰੇ ਕੋਲੇ ਤਮਾਮ ਸਿੱਖ ਪੰਥਕ ਸ਼ਖਸੀਅਤਾਂ ਜਿਹੜੀਆਂ ਸੀ ਉਹ ਪਹੁੰਚੀਆਂ ਸੀ।
ਹੂੰ
ਜਾਂ ਤਾਂ ਫਿਰ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਇਹ ਮੰਨਿਆ ਜਾਵੇ ਕਿ ਉਹ ਪੰਥਕ ਸ਼ਖਸੀਅਤਾਂ ਦੀ ਪੂਰਤੀ ਇਸੇ ਗੱਲ ਨੂੰ ਮੰਨਦੇ ਨੇ, ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਨਹੀਂ ਆਏ ਓਨਾ ਚਿਰ ਪੰਥ ਪੂਰਨ ਨਹੀਂ, ਓਨਾ ਚਿਰ ਪੰਥ ਪੂਰਾ ਨਹੀਂ।
ਹੂੰ
ਜਾਂ ਤਾਂ ਫਿਰ ਇਸ ਗੱਲ ਦੇ ਉੱਪਰ ਸਟੈਂਡ ਲੈਣ, ਜਾਂ ਫਿਰ ਇਹ ਗੱਲ ਕਹਿਣ ਕਿ ਭਾਈ ਮੈਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਤੋਂ ਉੱਪਰ ਦੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਮੰਨਦਾ, ਜਾਂ ਫਿਰ ਇਹ ਸਾਰੀਆਂ ਗੱਲਾਂ ਸਪਸ਼ਟਤਾ ਦੇ ਰੂਪ ਦੇ ਵਿੱਚ ਸਾਂਝੀਆਂ ਕੀਤੀਆਂ ਜਾਣ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਆ ਕੇ ਕੀ ਬੇਨਤੀ ਅਰਜ਼ੋਈ ਕੀਤੀ ਸੀ, ਕਿ ਇਸ ਤਰੀਕੇ ਮਨਾਉਣ ਦੀ ਕੋਸ਼ਿਸ਼ ਕੀਤੀ, ਅੰਤਰਿਮ ਕਮੇਟੀ ਨੇ ਤੁਹਾਨੂੰ ਕੀ ਕਿਹਾ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਕਿਹੜੇ ਮੋਤੀ ਪੁੰਨ ਕੀਤੇ ਹੋਏ ਨੇ, ਜਾਂ ਫਿਰ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਕਿਹੜੇ ਮਿੱਠੇ ਸ਼ਬਦਾਂ ਦੇ ਨਾਲ ਤੁਹਾਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਜਿਹੜਾ ਕਿ ਤੁਹਾਡੇ ਵੱਲੋਂ ਨਾ ਨਹੀਂ ਹੋਇਆ।
ਬਿਲਕੁਲ ਹੂੰ
ਚੌਵੀ ਘੰਟੇ ਦਾ ਸਮਾਂ ਤੁਸੀਂ ਮੰਗਿਆ ਤੇ ਫਿਰ ਬਾਅਦ ਦੇ ਵਿੱਚ ਕਹਿੰਦੇ ਕਿ ਤੁਹਾਡੇ ਵੱਲੋਂ ਘੜੀ ਵੱਲ ਨੂੰ ਜ਼ਿਆਦਾ ਵੇਖਿਆ ਜਾ ਰਿਹਾ ਸੀ ਕਿ ਤੇਈ ਘੰਟੇ ਅੜਤਾਲੀ ਮਿੰਟ ਹੋ ਗਏ, ਤੇਈ ਘੰਟੇ ਉਣੰਜਾ ਮਿੰਟ ਹੋ ਗਏ। ਇਦਾਂ ਦੀਆਂ ਚੀਜ਼ਾਂ ਵੀ ਜ਼ਰੂਰ ਵੱਡੇ ਸਵਾਲਾਂ ਦਾ ਰੂਪ ਧਾਰਨ ਕਰਦੀਆਂ ਨੇ ਸ਼ਿਖਰ।
ਬਿਲਕੁਲ।
ਜੇ ਇਸ ਤਰੀਕੇ ਦੇ ਨਾਲ ਹੁਣ ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਦਰਸ਼ਕ ਸਾਹਿਬਾਨ ਨੇ ਜਿਹੜੇ ਨੇ, ਤੁਸੀਂ ਸੋਚੋ ਪੰਜਾਬ ਉਹਨਾਂ ਨੇ ਕਿਤੇ ਛਮਾਹੀ ਸਾਲ ਬਾਅਦ ਆਉਣਾ ਹੈ, ਦੋ ਸਾਲੀ ਆਉਣਾ ਹੈ, ਉਹਨਾਂ ਨੂੰ ਜੇਕਰ ਇੰਨਾ ਫਿਕਰ ਹੈ ਤਾਂ ਪੰਜਾਬ ਦੇ ਵਿੱਚ ਬੈਠੇ ਲੋਕਾਂ ਨੂੰ ਕਿੰਨਾ ਫਿਕਰ ਹੋਏਗਾ।
ਔਰ ਇਹ ਇਹ ਵੀ ਦੇਖੋ ਨਾ ਕਿ ਉਹਨਾਂ ਨੂੰ ਵਿਦੇਸ਼ਾਂ 'ਚ ਬੈਠੇ ਹੋਏ ਵੀ ਇੱਥੇ ਦੇ ਇੱਥੋਂ ਦੇ ਹਾਲਾਤ ਜਿਹੜੇ ਨੇ ਬਿਲਕੁਲ ਦੇਖੋ, ਨਿਊਜ਼ ਚੈਨਲ, ਨਿਊਜ਼ ਪੇਪਰ, ਇਹਨਾਂ ਦੇ ਥਰੂ ਹੀ ਉਹ ਦੇਖਦੇ ਨੇ ਸਾਰਾ ਕੁਝ।
ਹੂੰ ਹੂੰ
ਉਹਨਾਂ ਨੂੰ ਇੰਨਾ ਅੰਦਾਜ਼ਾ ਹੈਗਾ ਕਿ ਇੱਥੇ ਕੀ ਚੱਲ ਰਿਹਾ ਸਾਫ਼ ਤੌਰ ਦੇ ਉੱਤੇ। ਮਤਲਬ ਇਹ ਇੱਕ ਇਦਾਂ ਦਾ ਸਭ ਕੁਝ ਜੋ ਪੰਥਕ ਸਿਆਸਤ ਦੇ ਵਿੱਚ ਖੇਡਿਆ ਜਾ ਰਿਹਾ ਖੇਡ ਹੈ, ਉਹ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਤੇ ਕਹਾਣੀ ਘੁੰਮ ਘੁਮਾ ਕੇ ਉੱਥੇ ਹੀ ਆ ਜਾਂਦੀ ਹੈ।
ਹੂੰ
ਸੁਖਬੀਰ, ਜਦੋਂ ਵੀ ਇਹ ਦੇਖੋਗੇ ਤੁਸੀਂ, ਮਸਲੇ ਪਹਿਲਾਂ ਵੀ ਉੱਠੇ ਨੇ, ਹੁਣ ਵੀ ਉੱਠ ਰਹੇ ਨੇ, ਅੱਗੇ ਵੀ ਉੱਠਦੇ ਹੀ ਰਹਿਣਗੇ, ਪਰ ਘੁੰਮ ਘੁਮਾ ਕੇ ਇਹ ਜਿਹੜਾ ਹੈ ਬਾਦਲ ਪਰਿਵਾਰ ਦੇ ਇਰਦ ਗਿਰਦ ਆ ਕੇ ਹੀ ਕਹਾਣੀ ਜਿਹੜੀ ਰੁਕ ਜਾਂਦੀ ਹੈ।
ਹੂੰ ਹੂੰ ਜੀ ਹੂੰ
ਉੱਦਾਂ ਦਾ ਹੀ ਜਿਹੜਾ ਸਵਾਲ ਹੈਗਾ ਸਾਡੇ ਦਰਸ਼ਕ ਨੇ ਵੀ ਚੁੱਕਿਆ। ਤੇ ਹੁਣ ਸਵਾਲ ਇਹ ਵੀ ਹੈ ਕਿ ਜਦੋਂ ਧਾਮੀ ਸਾਹਿਬ ਸੁਖਬੀਰ ਬਾਦਲ ਦੇ ਬਣਾਏ ਤੇ ਹੀ ਆਉਂਦੇ ਨੇ, ਤੇ ਇਸ ਦਾ ਪ੍ਰਭਾਵ ਹੁਣ ਉਹ ਤੇ ਪ੍ਰਧਾਨਗੀ ਦੇ ਉੱਤੇ ਬੈਠ ਗਏ ਨੇ ਐਸਜੀਪੀਸੀ ਦੀ ਫੇਰ ਦੁਬਾਰਾ ਤੋਂ, ਤਾਂ ਅੱਗੇ ਜਿਹੜਾ ਅੱਗੇ ਹਾਲਾਤ ਚੱਲਣਗੇ, ਜਿਹੜੀ ਇਹ ਸਿਆਸਤ ਚੱਲ ਰਹੀ ਹੈ, ਇਸ ਤੋਂ ਬਾਅਦ ਵੀ ਕੀ ਘੁੰਮਣ ਘੇਰੀਆਂ ਚੋਂ ਨਿਕਲ ਕੇ ਅਸੀਂ ਉਸ ਬਾਦਲ ਘੇਰੇ ਤੋਂ ਬਾਹਰ ਆਵਾਂਗੇ ਜਾਂ ਫਿਰ ਨਹੀਂ ਆ ਪਾਵਾਂਗੇ?
ਹੂੰ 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 ਮੈਂ ਨਾ ਕਿਸੇ ਦੇ ਨਾਲ ਨਾ ਗੱਲ ਕਰ ਰਿਹਾ ਸੀ ਇਸੇ ਮਸਲੇ ਦੇ ਉੱਪਰ, ਜਦੋਂ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਕਹਿ ਲਈਏ ਕਿ ਉਹਨਾਂ ਦੇ ਮੁੜ ਆਪਣੀ ਪ੍ਰਧਾਨਗੀ ਦੇ ਅਹੁਦੇ ਸਾਂਭਣ ਨੂੰ ਲੈ ਕੇ ਕਹਿ ਲਈਏ ਜਾਂ ਫਿਰ ਉਹਨਾਂ ਦੇ ਵੱਲੋਂ ਦਿੱਤੇ ਗਏ ਬਿਆਨ ਨੂੰ ਲੈ ਕੇ ਕਹਿ ਲਈਏ, ਤਾਂ ਉਹ ਜਿਹਨਾਂ ਦੇ ਨਾਲ ਮੈਂ ਮਨ ਦਾ ਵਲਵਲਾ ਸਾਂਝਾ ਕਰ ਰਿਹਾ ਸੀ, ਉਹ ਕਹਿੰਦੇ ਕਿ ਭਾਈ ਐਸਜੀਪੀਸੀ ਦੇ ਵੱਲੋਂ ਸੁਧਰਨਾ ਸ਼ੁਰੂ ਕਰ ਦਿੱਤਾ ਗਿਆ।
ਹੂੰ ਹੂੰ
ਹੁਣ ਅਸੀਂ ਐਸਜੀਪੀਸੀ ਕਿਹਨੂੰ ਮੰਨਦੇ ਹਾਂ? ਹਰਜਿੰਦਰ ਸਿੰਘ ਧਾਮੀ ਇਕੱਲੇ ਐਸਜੀਪੀਸੀ ਨਹੀਂ, ਉਹ ਪ੍ਰਧਾਨ ਨੇ, ਉਹਨਾਂ ਦੇ ਕੋਲੇ ਜ਼ਿੰਮੇਵਾਰੀ ਵੱਡੀ ਹੈ, ਇਹਨੂੰ ਅਸੀਂ ਮੰਨਦੇ ਹਾਂ, ਪਰ ਉਹ ਤਮਾਮ ਐਸਜੀਪੀਸੀ ਤਾਂ ਨਹੀਂ, ਇੱਕ ਜਥੇਬੰਦੀ ਨਹੀਂ ਹੋ ਸਕਦੀ, ਇੱਕ ਅਦਾਰਾ, ਇੱਕ ਵਿਅਕਤੀ ਵਿਸ਼ੇਸ਼ ਨਹੀਂ ਹੋ ਸਕਦਾ, ਜਿਵੇਂ ਸ਼੍ਰੋਮਣੀ akali dal sukhbir singh badal ਨਹੀਂ ਹੋ ਸਕਦਾ।
ਹੂੰ ਉਹ ਤੇ ਪ੍ਰਧਾਨ ਨੇ, ਬਿਲਕੁਲ ਬਿਲਕੁਲ। ਹੂੰ
ਹੁਣ ਇੱਥੇ ਇਹਨੂੰ ਪ੍ਰਭਾਵ ਆਉਣਾ ਕਹਿ ਲਓ, ਇੱਥੇ ਇਹਨੂੰ ਕਹਿ ਲਓ ਕਿ sukhbir singh badal ਹੋਰਾਂ ਦੇ ਬੋਲ ਜਿਹੜੇ ਸੀ ਉਹ ਜ਼ਿਆਦਾ ਮਿੱਠੇ ਸੀ, ਜ਼ਿਆਦਾ ਠੰਡੇ ਸੀ, ਜ਼ਿਆਦਾ ਮਨਾਉਣ ਵਾਲੇ ਸੀ, ਜਾਂ ਫਿਰ ਗੱਲ ਕਰ ਲਈਏ ਕਿ ਐਸਜੀਪੀਸੀ ਦੇ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਦੇ ਵੱਲੋਂ ਇਹ ਗੱਲ ਤਾਂ ਇਸ ਵਕਤ ਕਹੀ ਗਈ ਹੈ, ਬਿਆਨ ਹੁਣ ਤਾਂ ਦਿੱਤ ਕਰਕੇ ਦਿੱਤਾ ਗਿਆ ਕਿਉਂਕਿ ਤਾਜ਼ੇ-ਤਾਜ਼ੇ ਦੁਬਾਰਾ ਪ੍ਰਧਾਨਗੀ ਦੇ ਉੱਪਰ ਪਰਤੇ ਨੇ, ਉਹਨਾਂ ਦੇ ਵੱਲੋਂ ਕੋਈ ਗੱਲ ਇਦਾਂ ਦੀ ਕੀਤੀ ਜਾਣੀ ਚਾਹੀਦੀ ਸੀ ਜਿਹੜੀ ਠੋਸ ਹੋਵੇ, ਜਿਹਦੇ ਨਾਲ ਸਿੱਖ ਸੰਗਤ ਦੇ ਕਹਿ ਲਈਏ ਕਿ ਹਿਰਦਿਆਂ ਦੇ ਵਿੱਚੋਂ ਵਿੱਚੋਂ ਇੱਕ ਤਰੀਕੇ ਦੀ ਭਾਵਨਾ ਜੁੜਦੀ ਹੋਵੇ, ਇੱਕ ਤਰੀਕੇ ਦੇ ਨਾਲ ਰਿਲੇਟ ਕਰ ਸਕਣ, ਇਦਾਂ ਦੀ ਚੀਜ਼ ਉਹ ਕਰਨ ਦੀ ਸ਼ਾਇਦ ਕੋਸ਼ਿਸ਼ ਕਰ ਰਹੇ ਸੀ।
ਹੂੰ
ਪਰ ਇਹ ਸਭ ਦੇ ਦਰਮਿਆਨ ਹੁਣ ਉਹਨਾਂ ਦੇ ਵੱਲੋਂ ਬਿਆਨ ਤਾਂ ਦੇ ਦਿੱਤਾ ਗਿਆ। ਹੁਣ ਜਦੋਂ ਪੰਜ ਮੈਂਬਰੀ ਕਮੇਟੀ, ਜਿਹੜੀ ਕਿ ਪਹਿਲਾਂ ਸੱਤ ਮੈਂਬਰੀ ਕਮੇਟੀ ਸੀ, ਹੁਣ ਉਹਨਾਂ ਦੇ ਵੱਲੋਂ ਭਰਤੀ ਕੀਤੀ ਜਾ ਰਹੀ ਹੈ, ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਦੱਸਿਆ।
ਅੱਛਾ, ਭਰਤੀ ਵਾਲੀ ਗੱਲ ਤੋਂ ਪਹਿਲਾਂ ਇੱਕ ਹੋਰ ਗੱਲ ਮੈਂ ਪੁੱਛਣੀ ਚਾਹੁੰਦਾ। ਕਈ ਵਾਰੀ ਅਸੀਂ ਅਸੀਂ ਇੱਕ ਪੱਖ ਛੱਡ ਰਹੇ ਹਾਂ ਸਿਆਸਤ ਦੇ ਵਿੱਚ, ਕਈ ਵਾਰੀ ਇਦਾਂ ਵੀ ਚੀਜ਼ਾਂ ਹੁੰਦੀਆਂ ਨੇ ਕਿ ਜੋ ਕਦਮ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਚੁੱਕਣਾ, ਉਹਦੇ ਲਈ ਪਹਿਲਾਂ ਮਿੱਟੀ ਤਿਆਰ ਕੀਤੀ ਜਾਂਦੀ ਹੈ, ਉਹਦੇ ਲਈ ਅਸੀਂ ਅੰਗਰੇਜ਼ੀ 'ਚ ਕਹਿੰਦੇ ਹਾਂ ਗਰਾਊਂਡ ਤਿਆਰ ਕਰਨਾ, ਤਾਂ ਉਹ ਗਰਾਊਂਡ ਤਿਆਰ ਕੀਤਾ ਜਾਂਦਾ ਹੈ।
ਹੂੰ ਬਿਲਕੁਲ।
ਕਿਤੇ ਇਦਾਂ ਤਾਂ ਨਹੀਂ ਕਿ ਕਿਤੇ ਨਾ ਕਿਤੇ ਮਨਮਰਜ਼ੀਆਂ ਅੱਗੇ ਵੀ ਚੱਲਦੀਆਂ ਹੋਣ ਤਾਂ ਉਹਨਾਂ ਨੂੰ ਉਹ ਜੱਗ ਜ਼ਾਹਿਰ ਨਾ ਹੋਣ, ਤਾਂ ਉਸ ਤੋਂ ਪਹਿਲਾਂ ਨਿਯਮਾਂ ਦੀ ਗੱਲ ਕਰ ਲਓ, ਇਹ ਇਦਾਂ ਤਾਂ ਨਹੀਂ ਹੈ
ਹੂੰ ਹੂੰ ਹਾਂ ਬਿਲਕੁਲ, ਮੈਂ ਉਹੀ ਗੱਲ ਕਰ ਰਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਇਹ ਪ੍ਰਭਾਵ ਦੀ ਗੱਲ ਕਹਿਤੀ ਹੈ, ਉਹਨਾਂ ਨੇ ਆਉਂਦੇ ਸਾਰ ਹੀ ਇੱਕ ਛਿੱਕਾ ਮਾਰਨ ਵਾਲੀ ਗੱਲ ਕੀਤੀ ਹੈ ਕਿ ਇਹ ਤਾਂ ਸਿਕਸਰ ਲਾਵਾਂਗੇ ਆਪਾਂ, ਇਸ ਤਰੀਕੇ ਦੇ ਨਾਲ ਗੱਲ ਕਹਾਂਗੇ। ਬਹੁਤ ਚੰਗੀ ਗੱਲ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਦੇ ਵੱਲੋਂ ਮਾੜੀ ਗੱਲ ਕੀਤੀ ਗਈ, ਬਹੁਤ ਚੰਗੀ ਗੱਲ ਹੈ। ਇਸ ਤਰੀਕੇ ਦੇ ਨਾਲ ਉਦਮ ਨਿਯਮ ਹੋਣੇ ਚਾਹੀਦੇ,
ਕਿ ਨਿਯੁਕਤੀ ਦੇ ਨਿਯਮ ਹੋਣੇ ਚਾਹੀਦੇ ਨੇ, ਪਰ ਫਿਰ ਪਰ ਫਿਰ ਇਹ ਗੱਲ ਹੋਵੇ ਕਿ ਨਿਯੁਕਤੀਆਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਆਪਸੀ ਸਹਿਮਤੀ ਦੇ ਨਾਲ ਹੀ ਹੋਣ।
ਸਹਿਮ ਸਹਿਮਤੀ ਦੇ ਨਾਲ ਹੋਣ, ਟਰਾਂਸਪੇਰੈਂਸੀ, ਪਾਰਦਰਸ਼ਤਾ ਦੀ ਗੱਲ ਅਕਸਰ ਹੁੰਦੀ ਹੈ, ਹਰੇਕ ਵਧਾਉਣਾ ਪਏਗਾ ਉਹਨੂੰ, ਬਿਲਕੁਲ ਭਰੋਸਾ ਜਿੱਤਣਾ ਹੈ।
ਹੁਣ ਪਾਰਦਰਸ਼ਤਾ ਨੂੰ ਵਧਾਉਣਾ ਪਏਗਾ ਜੇ ਭਰੋਸਾ ਜਿੱਤਣਾ।
ਬਹੁਤ ਤਰੀਕੇ ਨੇ, ਬਹੁਤ ਸਾਰੇ ਝੋਲ ਨੇ ਜਿਨ੍ਹਾਂ ਨੂੰ ਮਿਟਾ ਕੇ, ਬਹੁਤ ਸਾਰੇ ਤਰੀਕੇ ਨੇ ਜਿਨ੍ਹਾਂ ਨੂੰ ਸੁਲਝਾਉਣਾ ਪਏਗਾ। ਹੁਣ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਇਹ ਗੱਲ ਕਹਿ ਤਾਂ ਦਿੱਤੀ ਗਈ ਹੈ, ਪਰ ਇਸ ਗੱਲ ਤੋਂ ਬਾਅਦ ਹੁਣ ਉਹਨਾਂ ਦੇ ਵੱਲੋਂ ਇਸ ਗੱਲ ਦੇ ਉੱਪਰ ਸਪਸ਼ਟ ਕਿੰਨਾ ਕਰਿਆ ਜਾਂਦਾ ਹੈ, ਸਟੈਂਡ ਕਿੰਨਾ ਕੁ ਵਾਜਬ ਰੱਖਿਆ ਜਾਂਦਾ ਹੈ, ਕਿੰਨੇ ਕੁ ਅਡੋਲ ਰਹਿੰਦੇ ਨੇ, ਕਿਤੇ ਫਿਰ ਦੁਬਾਰਾ ਇਦਾਂ ਨਾ ਹੋਵੇ ਕਿ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਉੱਤੇ ਨਵੇਂ ਬਣੇ ਜਿਹੜੇ ਸਿੰਘ ਸਾਹਿਬ ਨੇ, ਕਾਰਜਕਾਰੀ ਜਥੇਦਾਰ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਕੋਈ ਪ੍ਰਭਾਵ ਪਾ ਦਿੱਤਾ ਜਾਵੇ, ਫਿਰ ਇਹ ਕਹਿਣ ਕਿ ਭਾਈ ਮੇਰੇ ਉੱਤੇ ਪ੍ਰਭਾਵ ਬਹੁਤ ਆ ਗਿਆ, ਮੈਂ ਤਾਂ ਫੇਰ ਚੱਲਾਂ ਅਸਤੀਫਾ ਦੇ ਕੇ।
ਹੂੰ ਹੂੰ
<laughs> ਇਹ ਗੱਲਾਂ ਵਾਰ-ਵਾਰ ਕਿਸੇ ਵੀ ਤਰੀਕੇ ਦੇ ਨਾਲ ਨਾ ਤਾਂ ਪੰਥਕ ਗਲਿਆਰਿਆਂ ਦੇ ਵਿੱਚ ਵਾਜਬ ਨੇ। ਉਹਨਾਂ ਨੂੰ ਵੀ ਪਤਾ ਕਿ ਇਸ ਤਰੀਕੇ ਦੇ ਨਾਲ ਮੈਦਾਨ ਜਾਂ ਛੱਡ ਕੇ ਭੱਜਣਾ ਨਹੀਂ ਸੀ ਚਾਹੀਦਾ, ਪਹਿਲਾਂ ਵੀ ਨਹੀਂ ਸੀ ਚਾਹੀਦਾ। ਪਰ ਇੱਥੇ ਹੁਣ ਗੱਲ ਇਹ ਵੀ ਜੁੜਦੀ ਹੈ ਕਿ ਸ਼ਾਇਦ ਉਹਨਾਂ ਦੇ ਵੱਲੋਂ ਇਸ ਸੱਤ ਮੈਂਬਰੀ ਕਮੇਟੀ ਦੇ ਵੱਲੋਂ ਕਿਤੇ ਕਾਰਵਾਈਆਂ ਸਖਤ ਨਾ ਕਰ ਦਿੱਤੀਆਂ ਜਾਣ, ਕਿਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਨਾਲ ਉਹਨਾਂ ਦੇ ਵੱਲੋਂ ਸਲਾਹ ਮਸ਼ਵਰਾ ਕਰਕੇ ਜਾਂ ਫਿਰ ਉਹਨਾਂ ਦੀਆਂ ਹਦਾਇਤਾਂ ਅਨੁਸਾਰ, ਉਹਨਾਂ ਦੇ ਹੁਕਮਾਂ ਅਨੁਸਾਰ, ਉਹਨਾਂ ਦੇ ਜਾਰੀ ਕੀਤੀਆਂ ਗਈਆਂ ਤਮਾਮ ਉਹਨਾਂ ਹਦਾਇਤਾਂ ਦੇ ਅਨੁਸਾਰ ਕੋਈ ਇਦਾਂ ਦੀ ਕਾਰਵਾਈ ਨਾ ਕਰ ਦਿੱਤੀ ਜਾਵੇ ਜਿਹਦੇ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਧੜੇ ਨੂੰ ਕੋਈ ਖਤਰਾ ਮਹਿਸੂਸ ਹੋਵੇ ਜਾਂ ਫਿਰ ਖਤਰਾ ਪੈਦਾ ਹੋ ਜੇ।
ਹੂੰ ਬਿਲਕੁਲ। ਹੂੰ
ਇਸ ਕਰਕੇ ਵੀ ਕਹਿੰਦੇ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਥੋੜਾ ਜਿਹਾ ਵਕਫਾ ਪਾਸੇ ਹੋਇਆ ਗਿਆ ਸੀ।
ਹੂੰ
ਹਾਂ, ਹਾਲਾਂਕਿ ਉਹਨਾਂ ਦੇ ਮਨ ਦੇ ਵਿੱਚ ਕੀ ਹੈ, ਆਸ ਉਮੀਦ ਕਾਮਨਾ ਕਰਦੇ ਹਾਂ ਕਿ ਉਹਨਾਂ ਦੇ ਵੱਲੋਂ ਸਿੱਖ ਪੰਥਕ ਗਲਿਆਰਿਆਂ ਦੇ ਵਿੱਚ ਭਲਾਈ ਦਾ ਕੰਮ ਕੀਤਾ ਜਾਣਾ ਹੈ ਤੇ ਭਲਾਈ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਪਰ ਜਿਹੜੇ ਸਿਧਾਂਤਾਂ ਦੀ ਉਹਨਾਂ ਨੇ ਗੱਲ ਕੀਤੀ ਹੈ, ਇਹਨਾਂ ਸਿਧਾਂਤਾਂ ਦੇ ਗੱਲ ਕਰਨ ਦੇ ਫਲਸਰੂਪ ਜੇਕਰ ਕੁਝ ਜ਼ਮੀਨੀ ਧਰਾਤਲ ਦੇ ਉੱਪਰ ਉਦਾਂ ਦੀਆਂ ਕਾਰਵਾਈਆਂ ਹੁੰਦੀਆਂ ਦਿਖਾਲੀ ਕੁਝ ਕੁ ਦਿਨਾਂ ਦੇ ਵਿੱਚ ਨਾ ਦਿੱਤੀਆਂ, ਤਾਂ ਫਿਰ ਫਿਰ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਆਉਣਗੇ।
ਹੂੰ
ਫਿਰ ਲੋਕਾਂ ਦੇ ਵੱਲੋਂ ਕਿੰਤੂ ਕੀਤਾ ਜਾਏਗਾ ਕਿ ਸਿਰਫ ਤੇ ਸਿਰਫ ਇੱਕ ਤਰੀਕੇ ਦੇ ਨਾਲ ਆਪਣੀ ਐਗਜ਼ਿਸਟੈਂਸ ਦਿਖਾਉਣ ਦਾ ਕਰਕੇ, ਆਪਣੀ ਉੱਥੇ ਮੌਜੂਦਗੀ ਦਿਖਾਉਣ ਦਾ ਕਰਕੇ, ਜਾਂ ਫਿਰ ਮੈਂ ਬਤੌਰ ਪ੍ਰਧਾਨ ਇੱਕ ਵਾਰ ਫਿਰ ਕਾਬਜ ਹੋ ਗਿਆ ਇਹ ਸਾਬਤ ਕਰਨ ਦਾ ਕਰਕੇ ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ।
ਬਿਲਕੁਲ। ਹੂੰ
ਪਰ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਹੁਣ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜਿਹੜੀ ਭਰਤੀ ਪ੍ਰਕਿਰਿਆ ਕੀਤੀ ਜਾ ਰਹੀ ਹੈ, ਮਲੇਰਕੋਟਲੇ ਦੀ ਤੁਸੀਂ ਗੱਲ ਕੀਤੀ, ਮਲੇਰਕੋਟਲੇ ਦੇ ਵਿੱਚ ਉਹਨਾਂ ਨੇ ਉਹ ਕਹਿੰਦੇ ਰੱਖੀ ਅਸੀਂ ਮੀਟਿੰਗ ਸੀ, ਬਾਣੋ ਰੈਲੀ ਗਈ।
ਹੂੰ ਹੂੰ
ਹੁਣ ਉਹ ਜਿਹੜੀਆਂ ਮੀਟਿੰਗਾਂ ਤੋਂ ਰੈਲੀਆਂ ਦੇ ਵਿੱਚ ਲੋਕਾਂ ਦਾ ਤਬਦੀਲ ਹੋਣਾ ਸ਼ੁਰੂ ਹੋ ਚੁੱਕਾ ਹੈ।
ਤਬਦੀਲ ਹੋ ਰਿਹਾ।
ਉਹ ਸਾਰੀਆਂ ਚੀਜ਼ਾਂ ਵੇਖੋ ਕਿੱਡਾ ਵੱਡਾ ਇਕੱਠ ਹੈ, ਮਨਪ੍ਰੀਤ ਸਿੰਘ ਅਯਾਲੀ ਹੋਰਾਂ ਦੇ ਵੱਲੋਂ ਸੰਬੋਧਨ ਕੀਤਾ ਜਾ ਰਿਹਾ ਹੈ।
ਹੂੰ
ਮੈਨੂੰ ਲੱਗਦਾ ਹੈ ਸ਼੍ਰੋਮਣੀ akali dal ਉਹਨਾਂ ਜਾਂ ਕਹਿ ਲਈਏ ਵਿਰੋਧੀ ਧਿਰਾਂ ਉਹਨਾਂ ਨਹੀਂ ਡਰੀਆਂ ਹੋਣਗੀਆਂ ਇਸ ਇਕੱਠ ਨੂੰ ਵੇਖ ਕੇ ਜਿੰਨਾ ਸ਼੍ਰੋਮਣੀ akali dal ਦਾ ਉਹ ਧੜਾ ਡਰਿਆ ਹੋਏਗਾ ਜਿਹਦੇ ਵੱਲੋਂ ਕਿਹਾ ਜਾਂਦਾ ਸੀ ਕਿ ਅਸਲ ਅਕਾਲੀ ਹੈ ਹੀ ਅਸੀਂ, ਸਾਡੇ ਜਿੰਨਾ ਅਕਾਲੀ ਹੋਇਆ ਨਹੀਂ ਕੋਈ, ਜਾਂ ਫਿਰ ਸਾਡੇ ਜਿੰਨਾ akali dal ਦਾ ਮੁਰੀਦ ਕੋਈ ਨਹੀਂ ਹੋ ਸਕਦਾ।
ਹੂੰ ਬਿਲਕੁਲ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਕਹਿ ਲਈਏ ਇਕੱਠ ਦੇ ਰੈਲੀ ਦੇ ਵਿੱਚ ਤਬਦੀਲ ਹੋਣ ਦੇ ਵਿੱਚੋਂ ਦਿਖਾਈ ਦੇ ਰਹੀਆਂ ਨੇ।
ਹੂੰ
ਪਰ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਹੁਤ ਵੱਡੇ ਪੱਧਰ ਦੇ ਉੱਪਰ ਚਰਚਾਵਾਂ ਜਿਹੜੀਆਂ ਛਿੜੀਆਂ ਹੋਈਆਂ ਸੀ ਕਿ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕਿਵੇਂ ਭਰਤੀ ਕੀਤੀ ਜਾਏਗੀ, ਉਹ ਕਿੱਦਾਂ ਭਰਤੀ ਕਰ ਸਕਦੇ ਨੇ, ਪੰਜ ਪੂਰੇ ਪੰਜਾਬ ਭਰ ਦੇ ਵਿੱਚ, ਪੂਰੇ ਭਾਰਤ ਭਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਭਰਤੀ ਉਹ ਪੰਜ ਮੈਂਬਰ ਕਰ ਸਕਦੇ ਨੇ। ਉਹ ਭਰਤੀ ਭਾਈ ਸ਼ੁਰੂ ਵੀ ਹੋ ਚੁੱਕੀ ਹੈ, ਭਰਤੀ ਦੇ ਪੇਪਰ ਜਿਹੜੇ ਨੇ ਉਹ ਵੀ ਭਰੇ ਜਾ ਰਹੇ ਨੇ। ਹੁਣ ਇਸ ਭਰਤੀ ਨੂੰ ਪਹੁੰਚਾਇਆ ਕਿਵੇਂ ਜਾਂਦਾ, ਇਹ ਵੱਡਾ ਸਵਾਲ ਬਣਿਆ ਪਿਆ। ਤੇ ਇਸ ਸਾਰੀ ਚੀਜ਼ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਥਿਤੀਆਂ ਜਿਹੜੀਆਂ ਨੇ ਹੋਰ ਕਹਿ ਲਈਏ ਧੁੰਦਲੀਆਂ ਤੋਂ ਸਾਫ਼ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਹੂੰ
ਪਰ ਇਸ ਵਕਤ ਜ਼ਰੂਰ ਵੱਡਾ ਸਵਾਲ ਜਿਹੜਾ ਲਗਾਤਾਰ ਬਣਿਆ ਹੋਇਆ।
ਹਾਂ, ਇਹਦੇ ਵਿੱਚ ਇੱਕ ਹੋਰ ਜਿਹੜਾ ਮੈਂ ਤੁਹਾਡੇ ਤੋਂ ਸੁਖਬੀਰ ਜੀ ਇਹ ਸਵਾਲ ਕਰਨਾ ਚਾਹੁੰਦਾ ਸੀਗਾ ਕਿ ਜਿਵੇਂ ਹੁਣ ਇਸ ਤੋਂ ਬਾਅਦ ਪ੍ਰਧਾਨਗੀ ਦੀ ਵਿੱਚ ਪ੍ਰਧਾਨ ਦੀ ਵੀ ਚੋਣ ਹੋਣੀ ਹੈ, ਉਹ ਇੱਕ ਵੱਡਾ ਹੈ।
ਹੂੰ
ਇਹ ਤੇ ਚਲੋ ਜਿਹੜੇ ਮੈਂਬਰ ਨੇ ਉਹ ਤਾਂ ਚੁਣੇ ਜਾਣਗੇ, ਉਸ ਤੋਂ ਬਾਅਦ ਪ੍ਰਧਾਨ ਦੀ ਜਦੋਂ ਚੋਣ ਹੋਣੀ ਹੈ ਉਸ ਦੇ ਉੱਤੇ ਸਭ ਦੀਆਂ ਨਿਗਾਹਾਂ ਟਿਕਣਗੀਆਂ ਵੀ ਕੀ ਸੁਖਬੀਰ ਬਾਦਲ ਦੁਬਾਰਾ ਤੋਂ ਉਸ ਨੂੰ ਭਰ ਸਕਦੇ ਨੇ ਪ੍ਰਧਾਨਗੀ ਦੇ ਲਈ ਅਹੁਦੇਦਾਰੀ ਦਾਅਵੇਦਾਰੀ।
ਹੂੰ ਆ ਬਿਲਕੁਲ, ਉਧਰਲੇ ਪਾਸੇ ਤਾਂ ਆਪਸ਼ਨ ਹੈ ਨਹੀਂ, ਉਹ ਆਪੇ ਕਹੀ ਜਾਂਦੇ ਨੇ ਡਾਕਟਰ ਦਲਜੀਤ ਸਿੰਘ ਚੀਮਾ ਹੋਣ ਜਾਂ ਫਿਰ ਅਰਸ਼ਦੀਪ ਕਲੇਰ ਹੋਣ ਜਾਂ ਫਿਰ ਹੋਰ ਵੱਖ-ਵੱਖ ਆਗੂ ਹੋਣ, ਉਹ ਤਾਂ ਕਹਿੰਦੇ ਕਿ ਭਾਈ ਸੁਖਬੀਰ ਸਿੰਘ ਬਾਦਲ ਜੇ ਨਹੀਂ ਤਾਂ ਦੱਸੋ ਕੌਣ।
ਹੂੰ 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 ਹੂੰ
ਜਿਨ੍ਹਾਂ ਨੂੰ ਆਪਣੇ ਆਪ ਦੇ ਵਿੱਚ ਸ਼ਮਤਾ ਉਨੀ ਨਹੀਂ ਲੱਗਦੀ ਕਿ ਜੇਕਰ ਸਾਡੇ ਮੋਢਿਆਂ ਦੇ ਉੱਪਰ ਭਾਰ ਆਏ, ਜੇਕਰ ਸਾਨੂੰ ਕੋਈ ਜ਼ਿੰਮੇਵਾਰੀ ਸੌਂਪੀ ਜਾਏ ਤਾਂ ਅਸੀਂ ਵੀ ਸੇਵਾਵਾਂ ਦੇ ਸਕਦੇ ਹਾਂ, ਅਸੀਂ ਵੀ ਇਸ ਅਹੁਦੇ ਦੇ ਉੱਪਰ ਡਟ ਕੇ ਖੜ ਸਕਦੇ ਹਾਂ, ਉਹ ਫਿਰ ਹੋਰ ਕਿਸੇ ਦਾ ਨਾਮ ਕੀ ਲੈਣਗੇ?
ਹੂੰ
ਜਿਹਦੇ ਵੱਲੋਂ ਆਪਣਾ ਪੱਖ ਆਪਣੇ ਤਰੀਕਿਆਂ ਦੇ ਨਾਲ ਆਪਣੇ ਪੱਖ ਦੇ ਵਿੱਚ ਨਹੀਂ ਰੱਖਿਆ ਜਾਂਦਾ, ਉਹ ਵਿਅਕਤੀ ਕਿਸੇ ਹੋਰ ਦੀ ਗੱਲ ਕਿਵੇਂ ਕਰੇਗਾ?
ਹੂੰ
ਇਹਨੂੰ sukhbir singh badal ਹੋਰਾਂ ਦੀ ਮੈਂ ਤਾਂ ਹਾਂ ਪੱਖੀ ਵੀ ਗੱਲ ਕਹਿਣਾ ਕਿ ਉਹਨਾਂ ਨੇ ਪ੍ਰਭਾਵ ਬਹੁਤ ਚੰਗਾ ਬਣਾ ਕੇ ਰੱਖਿਆ ਹੋਇਆ।
ਹੂੰ
ਹਾਲਾਂਕਿ ਕਾਡਰ ਖੁਰਦ-ਬੁਰਦ ਬਹੁਤ ਵੱਡੇ ਪੱਧਰ ਦੇ ਉੱਪਰ ਹੋਇਆ ਸ਼੍ਰੋਮਣੀ ਅਕਾਲੀ ਦਲ ਦਾ, ਪਰ ਇਹ ਜਿਹੜਾ ਕਾਡਰ ਗੋਡੇ ਜੋੜ ਕੇ ਬਹਿਣ ਵਾਲਾ, ਜਿਹੜਾ ਨਾਲ ਚੌਂਕੜੀਆਂ ਮਾਰ ਕੇ ਬਹਿਣ ਵਾਲਾ, ਉਸ ਕਾਡਰ ਦੇ ਵਿੱਚ ਕਿਸੇ ਤਰੀਕੇ ਦੀ ਤਬਦੀਲੀ ਨਹੀਂ ਆਈ।
ਹੂੰ ਹੂੰ
ਉਹ ਡਾਕਟਰ ਦਲਜੀਤ ਸਿੰਘ ਚੀਮਾ ਹੋਣ, ਅਰਸ਼ਦੀਪ ਕਲੇਰ ਹੋਣ, ਭੂੰਦੜ ਸਾਹਿਬ ਹੋਣ ਜਾਂ ਫਿਰ ਹੋਰ ਵੱਖ-ਵੱਖ ਲੀਡਰ ਹੋਣ, ਉਹਨਾਂ ਦੇ ਵੱਲੋਂ ਆਪਣੀ ਉਸੇ ਗੱਲ ਦੇ ਉੱਪਰ ਕਾਇਮ ਰਿਹਾ ਗਿਆ ਹੈ। ਉਹ ਭਾਵੇਂ ਵਿਰਸਾ ਸਿੰਘ ਵਲਟੋਹਾ ਹੋਣ, ਜਿਨ੍ਹਾਂ ਨੂੰ akali dal ਤੋਂ ਤਾਂ ਬਾਹਰ ਕਰ ਦਿੱਤਾ ਗਿਆ, ਉਹ ਭਾਵੇਂ ਇਹ ਕਹਿ ਕੇ ਹੀ ਅੰਦਰ ਤੁਰੇ ਫਿਰਦੇ ਹੋਣ ਕਿ ਭਾਈ ਮੈਂ ਤਾਂ ਸਿਰਫ ਵੋਟਰ ਹਾਂ, ਮੈਂ ਇੱਕ ਬਤੌਰ ਸਿੱਖ ਦੇ ਤੌਰ ਦੇ ਉੱਪਰ ਆਪਣੀਆਂ ਭਾਵਨਾਵਾਂ ਸਾਂਝੀਆਂ ਕਰ ਰਿਹਾ।
ਹੂੰ ਬਿਲਕੁਲ।
ਸੋ ਇਹ ਜਿਹੜੇ ਲੋਕ ਨੇ, ਇਹਨਾਂ ਦੇ ਉੱਪਰ ਇਸ ਵਕਤ ਨਿਗਾਹਾਂ ਜ਼ਰੂਰ ਟਿਕੀਆਂ ਪਈਆਂ ਨੇ। ਨਾਲ ਦੂਸਰੇ ਪਾਸੇ ਗੱਲ ਇਹ ਵੀ ਹੈ ਸ਼ੇਖਰ ਕਿ ਜਿਹੜੀ ਭਰਤੀ ਪ੍ਰਕਿਰਿਆ ਹੁਣ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਇਹ ਮਜ਼ਬੂਤੀ ਵਾਲੇ ਪਾਸੇ ਨੂੰ ਜਾ ਰਹੇ ਨੇ, ਪ੍ਰਧਾਨ ਇੱਧਰਲੇ ਪਾਸੇ ਵੀ ਬਣ ਸਕਦਾ, ਕੋਈ ਵੱਡੀ ਰਾਏ ਨਹੀਂ।
ਹੂੰ ਪ੍ਰਧਾਨ ਇੱਧਰਲੇ ਪਾਸੋਂ ਵੀ ਬਣ ਸਕਦਾ। ਔਰ ਮੈਂ ਇਹ ਵੀ ਦੇਖ ਰਿਹਾ ਕਿ ਜਿਸ ਤਰੀਕੇ ਦੇ ਨਾਲ ਮਲੇਰਕੋਟਲੇ ਦੇ ਵਿੱਚ ਇਕੱਠ ਹੈਗਾ ਔਰ ਉੱਥੇ ਮਨਪ੍ਰੀਤ ਸਿੰਘ ਯਾਲੀ ਜਿਹੜੇ ਨੇ ਉਹ ਖੜੇ ਨੇ ਸਟੇਜ ਦੇ ਉੱਤੇ ਔਰ ਸੰਬੋਧਨ ਕਰ ਰਹੇ ਨੇ, ਸਭ ਦੇ ਸਾਹਮਣੇ ਖੜੇ ਨੇ, ਤਾਂ ਕੀ ਮਨਪ੍ਰੀਤ ਸਿੰਘ ਯਾਲੀ ਵੀ ਇੱਥੇ ਮਤਲਬ ਉਸ ਦੇ ਲਈ ਦਾਅਵੇਦਾਰੀ ਠੋਕ ਸਕਦੇ ਨੇ ਕਿ ਮੈਂ ਪ੍ਰਧਾਨ ਬਣ?
ਬਿਲਕੁਲ, ਇਹ ਨਾ ਪਿਛਲੇ ਸਮੇਂ ਦੇ ਵਿੱਚ ਗੱਲਾਂ ਚੱਲੀਆਂ ਸੀ, ਮੁੱਲਾਂਪੁਰ ਤੋਂ ਇਕਲੌਤੇ ਵਿਧਾਇਕ ਨੇ ਉਹ ਹੁਣ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਗੱਲਾਂ ਕਹੀਆਂ ਗਈਆਂ ਸੀ ਕਿ ਜਦੋਂ ਤੱਕ sukhbir singh badal ਪ੍ਰਧਾਨ ਨੇ ਜਾਂ ਫਿਰ ਇਹਨਾਂ ਨੂੰ ਲਾਂਭੇ ਨਹੀਂ ਕੀਤਾ ਜਾਂਦਾ, ਉਹ ਕਹਿੰਦੇ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਕਿਸੇ ਵੀ ਪ੍ਰੈਸ ਕਾਨਫਰੰਸ ਦੇ ਵਿੱਚ, ਕਿਸੇ ਵੀ ਤਰੀਕੇ ਦੀ ਕੋਈ ਮੀਟਿੰਗ ਦੇ ਵਿੱਚ, ਕਿਸੇ ਵੀ ਤਰੀਕੇ ਦੀ ਕੋਈ ਰੀਣਕ ਹਿਲਜੁਲ ਦੇ ਵਿੱਚ ਵੀ ਕਹਿੰਦੇ ਮੈਂ ਨਹੀਂ ਪਹੁੰਚਾਂਗਾ, ਤੇ ਉਹ ਆਪਣੀ ਗੱਲ ਦੇ ਉੱਪਰ ਰਹੇ।
ਹੂੰ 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 ਹੂੰ
ਉਹਨਾਂ ਦੇ ਵੱਲੋਂ ਬਾਗੀ ਧੜਾ ਜਿਹਨੂੰ ਕਿਹਾ ਗਿਆ ਸੀ, ਬਾਗੀ ਤੇ ਦਾਗੀ, ਇਹ ਦੋ ਚੀਜ਼ਾਂ ਹੋਈਆਂ, ਉਹ ਇਕੱਠੇ ਹੋਣ ਦੀ ਗੱਲ ਕਹੀ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਹੋਏ ਨਹੀਂ, ਮਾੜੀ ਗੱਲ ਹੈ।
ਹੂੰ
ਪਰ ਇਸ ਧੜੇ ਵਾਲੇ ਪਾਸੇ ਨੂੰ ਜਾ ਕੇ, ਬਾਗੀ ਧੜੇ ਵਾਲੇ ਪਾਸੇ ਨੂੰ ਜਾ ਕੇ ਉਹਨਾਂ ਦੇ ਵੱਲੋਂ ਇਹ ਗੱਲ ਪ੍ਰਤੱਖ ਰੂਪ ਦੇ ਵਿੱਚ ਸਾਂਝੀ ਕਰ ਦਿੱਤੀ ਗਈ ਆਪਣੇ ਭਾਵੇਂ ਮਨ ਦੇ ਬਲਬਲਿਆਂ ਦੇ ਰੂਪ ਦੇ ਵਿੱਚ। ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਆ ਜੇਕਰ ਧਰਾਤਲ ਦੀ ਗੱਲ ਕਰੀਏ, ਪਿੰਡਾਂ ਦੇ ਕਾਡਰ ਦੀ ਗੱਲ ਕਰੀਏ, ਤਾਂ ਲੋਕ ਇਹ ਗੱਲ ਕਹਿੰਦੇ ਨੇ ਸ਼ੇਖਰ, ਕਿਉਂਕਿ ਮਨਪ੍ਰੀਤ ਸਿੰਘ ਅਯਾਲੀ ਇੱਕ ਪੜ੍ਹੇ ਲਿਖੇ ਨੇਤਾ ਨੇ, ਉਹਨਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੰਬਾ ਸਮਾਂ ਸੰਘਰਸ਼ ਵੀ ਕੀਤਾ ਗਿਆ, ਬਤੌਰ ਐਮ ਐਲ ਏ ਉਹਨਾਂ ਦੇ ਵੱਲੋਂ ਕਈ ਵਾਰੀ ਸੇਵਾਵਾਂ ਨਿਭਾ ਦਿੱਤੀਆਂ ਗਈਆਂ ਨੇ, ਆ ਚੰਗੇ ਪੜ੍ਹੇ ਲਿਖੇ ਨੇ, ਲੋਕਾਂ ਦੇ ਵੱਲੋਂ ਯਕੀਨ ਵੀ ਉਹਨਾਂ ਦੇ ਵੱਲੋਂ ਬਟੋਰਨਾ ਸ਼ੁਰੂ ਕਰ ਦਿੱਤਾ ਗਿਆ।
ਹੂੰ ਬਿਲਕੁਲ। ਅੱਛਾ, ਉਹਨਾਂ ਦਾ ਜਿਹੜਾ ਸੁਭਾਅ ਹੈ, ਜਿਹੜਾ ਜਿਹੜਾ ਠੰਡਾ ਸੁਭਾਅ ਹੈ, ਉਹ ਲੋਕਾਂ ਨੂੰ ਉਹਨਾਂ ਵੱਲ ਆਕਰਸ਼ਿਤ ਜ਼ਰੂਰ ਕਰਦਾ ਹੈ, ਕਿਉਂਕਿ ਉਹ ਬੜੇ ਠੰਡੇ ਸੁਭਾਅ ਨਾਲ ਗੱਲ ਕਰਦੇ ਨੇ।
ਹੂੰ
ਤੇ ਉਹਨਾਂ ਦਾ ਜਿਹੜਾ ਇੱਕ ਜਿਹੜਾ ਇਹ ਤੁਸੀਂ ਬਿਲਕੁਲ ਗੱਲ ਸਹੀ ਕਹੀ ਹੈ ਕਿ ਜਿਹੜਾ ਉਹਨਾਂ ਦਾ ਇੱਕ ਰੁਤਬਾ ਬਣਿਆ ਲੋਕਾਂ ਦੇ ਵਿੱਚ, ਉਹ ਭਰੋਸੇਯੋਗ ਰੁਤਬਾ ਬਣਿਆ।
ਹੂੰ ਹੂੰ ਬਿਲਕੁਲ
ਤੇ ਅਗਰ ਅਗਰ ਅਕਾਲੀ ਅਕਾਲੀ ਦਲ ਦੇ ਵਿੱਚੋਂ ਜਿੱਤ ਦੀ ਵੀ ਹਾਸਲ ਕਰਨ ਦੀ ਗੱਲ ਕਰੀਏ ਤਾਂ ਉਹ ਦੇਖੋ ਉਹ ਵੀ ਮਨਪ੍ਰੀਤ ਸਿੰਘ ਯਾਲੀ ਨੂੰ ਹੀ ਇੱਕ ਜਿਹੜਾ ਹੈ ਇਕਲੌਤੀ ਜਿੱਤ ਹਾਸਲ।
ਬਿਲਕੁਲ ਵਗਦੇ ਪਾਣੀ ਦੇ ਵਿੱਚੋਂ ਉਲਟ ਦਿਸ਼ਾ ਵਾਲੇ ਪਾਸੇ ਨੂੰ ਕਿਸ਼ਤੀ ਲਿਜਾਣਾ ਬਹੁਤ ਔਖੀ ਹੁੰਦੀ ਹੈ।
ਬਿਲਕੁਲ ਬਹੁਤ ਔਖੀ ਗੱਲ ਹੁੰਦੀ ਹੈ।
ਨਾਲ ਦੀ ਨਾਲ ਜਿਵੇਂ ਤੁਸੀਂ ਕਿਹਾ ਕਿ ਬਹੁਤ ਠੰਡੇ ਸੁਭਾਅ ਦੇ ਨੇ, ਠੰਡਾ ਇਨਸਾਨ ਉਦੋਂ ਹੀ ਹੁੰਦਾ ਸ਼ੇਖਰ ਜਦੋਂ ਉਹਦੇ ਕੋਲੇ ਭਰਪੂਰ ਕਹਿ ਲਈਏ ਕਿ ਉਹਦੇ ਕੋਲ ਇਦਾਂ ਦਾ ਪਦਾਰਥ ਪਿਆ ਹੋਵੇ ਜਿਹਦੇ ਨਾਲ ਅਗਲੇ ਨੂੰ ਸੰਤੁਸ਼ਟ ਕਰ ਸਕਦਾ, ਜਾਂ ਫਿਰ ਸਿੱਧੇ ਸ਼ਬਦਾਂ ਦੇ ਵਿੱਚ ਗੱਲ ਕਰੀਏ, ਦਲੀਲ ਦੇ ਉੱਪਰ ਗੱਲ ਕਰਨ ਵਾਲਾ ਇਨਸਾਨ ਹਮੇਸ਼ਾ ਠੰਡਾ ਰਹੇਗਾ।
ਹੂੰ ਹਾਂ
ਦਲੀਲ ਦੇ ਉੱਪਰ ਗੱਲ ਕਰਨ ਵਾਲਾ ਇਨਸਾਨ ਕਦੇ ਵੀ ਤਤਬਲਤਾ ਹੋ ਕੇ ਇਦਾਂ ਦਾ ਬਿਆਨ ਨਹੀਂ ਦੇਗਾ। ਜਿਹਦੇ ਕੋਲੇ ਕਹਿ ਲਈਏ ਖਜ਼ਾਨੇ ਦੀ ਕਮੀ ਹੈ, ਜਿਹਦੇ ਕੋਲੇ ਜਾਣਕਾਰੀ ਦੀ ਕਮੀ ਹੈ, ਉਹਦੇ ਵੱਲੋਂ ਕਿੱਲ ਕੇ ਵੀ ਬੋਲਿਆ ਜਾਣਾ ਹੈ, ਉਹਦੇ ਵੱਲੋਂ ਆਪਣੀ ਗੱਲ ਇਸ ਤਰੀਕੇ ਦੇ ਨਾਲ ਉੱਚੀ ਬੋਲ ਕੇ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਹੈ ਕਿ ਜਿਵੇਂ ਉਹਦੇ ਜਿੰਨਾ ਸੱਚਾ ਹੀ ਕੋਈ ਨਹੀਂ।
ਹੂੰ
ਪਰ ਮਨਪ੍ਰੀਤ ਸਿੰਘ ਅਯਾਲੀ ਹੋਰਾਂ ਦੇ ਠੰਮੇ ਦੀ ਤਾਰੀਫ ਕਰਨੀ ਬਣਦੀ ਹੈ, ਉਹਨਾਂ ਦੇ ਸਬਰ ਦੀ ਤਾਰੀਫ ਕਰਨੀ ਬਣਦੀ ਹੈ।
ਹੂੰ
ਨਾਲ ਦੀ ਨਾਲ ਇਹ ਵੀ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਦੇ ਇਸ ਵਕਤ ਦੇ ਮਾਹੌਲ ਨੂੰ ਵੇਖ ਕੇ ਕਹਿਣਾ ਬਣਦਾ ਹੈ, ਕਿਉਂਕਿ ਜੇਕਰ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਵੀ ਵੇਖੀਏ ਤਾਂ ਸਭ ਤੋਂ ਜ਼ਿਆਦਾ ਐਕਟਿਵ, ਸਭ ਤੋਂ ਜ਼ਿਆਦਾ ਇਸ ਕਮੇਟੀ ਦੇ ਲਈ ਕੰਮ ਕਰਨ ਵਾਲੇ ਤੇ ਸ਼੍ਰੋਮਣੀ akali dal ਨੂੰ ਇੱਕ ਆਧਾਰ ਦੇ ਉੱਪਰ ਰੱਖ ਕੇ, ਇੱਕ ਕਸਵੱਟੀ ਦੇ ਉੱਪਰ ਰੱਖ ਕੇ ਜੇਕਰ ਕਿਸੇ ਦੇ ਸਾਹਮਣੇ ਆਪਣਾ ਤੱਥ ਪੇਸ਼ ਕਰਨ ਵਾਲੇ ਇਨਸਾਨ ਲੱਭਣੇ ਹੋਣ ਤਾਂ ਉਹ ਮਨਪ੍ਰੀਤ ਸਿੰਘ ਅਯਾਲੀ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੂੰ ਹੂੰ ਅੱਛਾ, ਕੁਝ ਹੀ ਸਮਾਂ ਬਚਿਆ ਇੱਥੇ, ਦਰਸ਼ਕਾਂ ਨੂੰ ਵੀ ਅਸੀਂ ਕਹਾਂਗੇ ਕਿ ਤੁਸੀਂ ਵੀ ਆਪਣੀ ਰਾਏ ਜਿਹੜੀ ਹੈਗੀ ਆ ਉਹ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਕਾਲ ਕਰਕੇ। ਤੁਹਾਨੂੰ ਕੀ ਲੱਗਦਾ ਹੈ ਕਿ ਮਨਪ੍ਰੀਤ ਸਿੰਘ ਇਯਾਲੀ ਜਿਹੜੇ ਨੇ ਉਹ ਇਸ ਪ੍ਰਧਾਨਗੀ ਦੇ ਅਹੁਦੇ ਦੇ ਲਈ ਇੱਕ ਸਹੀ ਕੈਂਡੀਡੇਟ ਹੋ ਸਕਦੇ ਨੇ? ਤੁਹਾਨੂੰ ਕੀ ਲੱਗਦਾ ਹੈ ਕਿ ਉਹ ਇਸ ਨੂੰ ਚੰਗੀ ਤਰੀਕੇ ਦੇ ਨਾਲ ਨਿਭਾ ਸਕਦੇ ਆ? ਅਗਰ ਜ਼ਿੰਮੇਵਾਰੀਆਂ ਨਿਭਾਉਣ ਦੀ ਵੀ ਗੱਲ ਕਰੀਏ, ਜਿਵੇਂ ਗੱਲ ਕਰਦੇ ਪਏ ਹਾਂ ਅਸੀਂ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਫਰਕ ਪਏਗਾ ਅਗਰ ਮਨਪ੍ਰੀਤ ਸਿੰਘ ਇਯਾਲੀ ਆਉਂਦੇ ਨੇ ਸਾਹਮਣੇ, ਤਾਂ ਉਹ ਬਾਗਡੋਰ ਸੰਭਾਲਦੇ ਨੇ, ਤਾਂ ਲੋਕਾਂ ਦੇ ਵਿੱਚ ਉਹਨਾਂ ਦਾ ਜਿਹੜਾ ਇੱਕ ਉਹਨਾਂ ਦੀ ਲੋਕਪ੍ਰਿਯਤਾ ਹੈਗੀ ਉਹ ਤਾਂ ਸਾਫ਼ ਨਜ਼ਰ ਆਈ ਰਹੀ ਹੈ, ਅੱਜ ਮਲੇਰਕੋਟਲੇ ਵਾਲੇ ਇਕੱਠ ਤੋਂ ਨਜ਼ਰ ਆ ਗਈ, ਤਾਂ ਉਸ ਬਾਰੇ ਕੀ ਸੋਚਦੇ ਹੋ, ਉਸ ਦੇ ਬਾਰੇ ਤੁਹਾਨੂੰ ਕੀ ਲੱਗਦਾ?
ਹੂੰ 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 ਬਿਲਕੁਲ, ਇਹਦੇ ਨਾਲ ਫਰਕ ਤਾਂ ਬਹੁਤ ਵੱਡਾ ਪੈਣਾ ਹੈ। ਜਿਸ ਤਰੀਕੇ ਦੇ ਨਾਲ ਸ਼ੇਖਰ ਤੁਸੀਂ ਗੱਲ ਕੀਤੀ ਹੈ ਕਿ ਇੱਕ ਤਾਂ ਉਹਨਾਂ ਦੀ ਕਹਿ ਲਈਏ ਕਿ ਔਰਾ ਹੁੰਦਾ ਜਿਹੜਾ, ਇੱਕ ਕਹਿ ਲਈਏ ਵਾਈਬ ਹੁੰਦੀ ਹੈ ਇਨਸਾਨ ਦੀ, ਉਹ ਬਹੁਤ ਪੋਜ਼ਿਟਿਵ ਹੈ।
ਹੂੰ
ਉਹ ਸ਼੍ਰੋਮਣੀ akali dal ਦੇ ਵਿੱਚ ਜਿੱਥੇ ਵੀ ਵਿਚਰੇ ਨੇ, ਹਾਲਾਂਕਿ ਉਹਨਾਂ ਦੇ ਵੱਲੋਂ ਜਦੋਂ ਐਲਾਨ ਕੀਤਾ ਗਿਆ ਸੀ ਕਿ ਭਾਈ ਮੈਂ ਕਿਸੇ ਵੀ ਕਾਨਫਰੰਸ ਦੇ ਵਿੱਚ, ਕਿਸੇ ਵੀ ਸਮਾਗਮ ਦੇ ਵਿੱਚ ਨਹੀਂ ਆਵਾਂਗਾ ਜਦੋਂ ਤੱਕ sukhbir singh badal ਪਾਸੇ ਨਹੀਂ ਹੁੰਦੇ, ਹਾਲਾਂਕਿ ਇਹਨੂੰ ਗਿਣ ਸਕਦੇ ਹਾਂ ਕਿ ਇਹਨਾਂ ਦਾ ਨਿੱਜੀ ਮਫਾਦ ਹੋਵੇ, ਆ ਨਿੱਜੀ ਤੌਰ ਦੇ ਉੱਪਰ ਸ਼ਾਇਦ ਕਿਸੇ ਤਰੀਕੇ ਦੀ ਚਿੜ ਹੋਵੇ, ਕਿੜ ਹੋਵੇ, ਪਰ ਉਹਨੂੰ ਜੇਕਰ ਲਾਂਭੇ ਵੀ ਕਰੀਏ ਤਾਂ ਫਿਰ ਇੱਕ ਨਬਜ਼ ਪੜ੍ਹਨ ਵਾਲਾ ਨੇਤਾ ਜਾਂ ਫਿਰ ਇਹ ਸਮਝਣ ਵਾਲਾ ਕਿ ਮੇਰੇ ਜੇ ਕਿਸੇ ਕਹਿ ਲਈਏ ਕਿ ਚੀਜ਼ ਦੀ ਨੁਮਾਇੰਦਗੀ ਕਰ ਰਿਹਾ, ਉਹਨੂੰ ਪਤਾ ਹੋਣਾ ਚਾਹੀਦਾ ਮੇਰੇ ਪਿੱਛੇ ਪੰਦਰਾਂ ਵੀਹ ਜਣੇ ਖੜੇ ਨੇ, ਪੱਚੀ ਤੀਹ ਜਣੇ ਖੜੇ ਨੇ, ਇਹਨਾਂ ਦੀ ਭੁੱਖ ਦਾ ਵੀ ਪਤਾ ਹੋਵੇ, ਇਹਨਾਂ ਦੀ ਪਿਆਸ ਦਾ ਵੀ ਪਤਾ ਹੋਵੇ, ਇਹਨਾਂ ਨੇ ਬਹਿਣਾ ਕਦੋਂ ਹੈ, ਇਹਨਾਂ ਨੇ ਉੱਠਣਾ ਕਦੋਂ ਹੈ, ਇਹਨਾਂ ਨੇ ਦੌੜਨਾ ਕਦੋਂ ਹੈ, ਇਹਨਾਂ ਨੂੰ ਦੌੜਾਉਣਾ ਕਦੋਂ ਹੈ।
ਹੂੰ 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 ਹੂੰ
ਇਹ ਸਾਰੀਆਂ ਚੀਜ਼ਾਂ ਇੱਕ ਚੰਗੇ ਕਮਾਂਡਰ ਦੀ ਨਿਸ਼ਾਨੀ ਹੁੰਦੀਆਂ ਨੇ।
ਜੀ।
ਇਸ ਤਰੀਕੇ ਦੀ ਕਮਾਂਡਰੀ ਜਿਹੜੀ ਆ sukhbir singh badal ਹੋਰਾਂ ਦੇ ਵੱਲੋਂ ਕਰਨ ਦੀ ਕੋਸ਼ਿਸ਼ ਤਾਂ ਕੀਤੀ ਗਈ, ਬਾਖੂਬੀ ਕੀਤੀ ਗਈ, ਹੁਣ ਤੱਕ ਉਹਨਾਂ ਦਾ ਆਧਾਰ ਵੀ ਬਹੁਤ ਚੰਗਾ ਹੈ ਤੇ ਚੰਗਾ ਹੋਵੇ, ਅਸੀਂ ਤਾਂ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਪ੍ਰਧਾਨ ਲੱਗ ਸਕਣ ਤੇ ਜਦੋਜਹਿਦ ਇੰਨੀ ਚੰਗੀ ਹੋਵੇ ਕਿ ਵੱਡੇ ਪੱਧਰ ਦੇ ਉੱਪਰ ਇਹ ਸਾਰੀਆਂ ਚੀਜ਼ਾਂ ਚੱਲਣ।
ਹੂੰ
ਪਰ ਇਸੇ ਦੇ ਦਰਮਿਆਨ ਮਨਪ੍ਰੀਤ ਸਿੰਘ ਅਯਾਲੀ ਹੋਰਾਂ ਦੀ ਜੇਕਰ ਆਪਾਂ ਪ੍ਰਧਾਨਗੀ ਦੇ ਚੋਣ ਨੂੰ ਲੈ ਕੇ ਗੱਲ ਕਰੀਏ ਤਾਂ sukhbir singh badal ਹੋਰਾਂ ਦੇ ਧੜੇ ਵਾਲੇ ਪਾਸੇ ਤਾਂ ਹੋ ਸਕਦਾ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਮਨਜ਼ੂਰ ਨਾ ਕੀਤਾ ਜਾਵੇ, ਪਰ ਮਨਪ੍ਰੀਤ ਸਿੰਘ ਅਯਾਲੀ ਤੇ ਸ਼੍ਰੋਮਣੀ akali dal ਦੇ ਜਿਹੜੇ ਪਿੰਡਾਂ ਦੇ ਵਿੱਚ ਖਿਲਰੇ ਹੋਏ ਕਾਡਰ ਦੇ ਲੋਕ ਨੇ, ਉਹ ਜ਼ਰੂਰ ਚਾਹਣਗੇ ਕਿ ਮਨਪ੍ਰੀਤ ਸਿੰਘ ਅਯਾਲੀ ਸਾਹਮਣੇ ਆਉਣ ਜਾਂ ਫਿਰ ਹੋਰ ਵੀ ਕੋਈ ਨੇਤਾ ਜਿਹੜਾ ਉਹ ਆ ਸਕਦਾ, ਪਰ ਇਹਦੇ ਨਾਲ ਫਰਕ ਜ਼ਰੂਰ ਪਏਗਾ।
ਹੂੰ ਹੂੰ ਲੋਕਾਂ ਦੇ ਲੋਕਾਂ ਦੇ ਲੋਕਾਂ ਦੇ ਚਾਹਣ ਦੀ ਗੱਲ ਦੇ ਉੱਤੇ ਮੈਂ ਇੱਕ ਲਾਸਟ ਗੱਲ, ਕਿਉਂਕਿ ਸਾਡੇ ਕੋਲ ਸਮਾਂ ਵੀ ਉਨਾ ਨਹੀਂ ਰਿਹਾ, ਤੇ ਅਗਰ ਅਖੀਰਲੀ ਗੱਲ ਕਰੀਏ ਤਾਂ ਜਿਸ ਹਿਸਾਬ ਦਾ ਪ੍ਰਭਾਵ ਜਿਹੜਾ ਖਰਾਬ ਹੋਇਆ ਸੀਗਾ ਸੁਖਬੀਰ ਬਾਦਲ ਨੂੰ ਲੈ ਕੇ ਆਮ ਲੋਕਾਂ ਦੇ ਵਿੱਚ, ਔਰ ਉਹ ਚੋਣਾਂ ਦੇ ਵਿੱਚ ਵੀ ਉਸ ਦਾ ਪ੍ਰਭਾਵ ਨਜ਼ਰ ਆ ਗਿਆ ਕਿ ਉਹ ਨਹੀਂ ਜਿੱਤ ਹਾਸਲ ਕਰ ਪਾਏ, ਤਾਂ ਉਹ ਹੁਣ ਮਾਫੀ ਮੰਗਣ ਤੋਂ ਬਾਅਦ, ਆਪਣੇ ਗੁਨਾਹ ਕਬੂਲ ਕਰਨ ਤੋਂ ਬਾਅਦ, ਤੇ ਹੁਣ ਅਗਰ ਦੁਬਾਰਾ ਪ੍ਰਧਾਨ ਲੱਗਦੇ ਨੇ ਤਾਂ ਕੀ ਲੋਕਾਂ ਦਾ ਭਰੋਸਾ ਹੋਏਗਾ?
ਹੂੰ ਬਿਲਕੁਲ। ਭਰੋਸਾ ਆਪਾਂ ਨਾ ਇਸ ਵਕਤ ਤਾਂ ਆਪਾਂ ਸੱਠ ਚਾਲੀ ਲੈ ਕੇ ਚੱਲ ਸਕਦੇ ਹਾਂ।
ਹੂੰ
ਸੁਖਬੀਰ ਸਿੰਘ ਬਾਦਲ ਹੋਣਾ ਵਾਲੇ ਧੜੇ ਵਾਲੇ ਪਾਸੇ ਲੋਕਾਂ ਦੇ ਭੁਗਤਾਨ ਨੂੰ ਮੈਂ ਚਾਲੀ ਫੀਸਦੀ ਗਿਣਨੇ ਆ, ਬਾਕੀ ਸੱਠ ਫੀਸਦੀ ਗਿਣਨੇ ਆ। ਹਾਲਾਂਕਿ ਇਹ ਪੰਜਾਹ ਪੰਜਾਹ ਹੋਵੇ ਤੇ ਇਹ ਪੰਜਾਹ ਤੋਂ ਵੀ ਪਲੱਸ ਹੋਵੇ, ਇਹਦੀ ਵੀ ਅਸੀਂ ਕਾਮਨਾ ਕਰਦੇ ਹਾਂ, ਕਿਉਂਕਿ ਹਰੇਕ ਜਿਹੜਾ ਵਿਅਕਤੀ ਆ ਉਹਦੇ ਵੱਲੋਂ ਮਿਹਨਤ ਕੀਤੀ ਜਾਂਦੀ ਆ ਕਿ ਕਿਸੇ ਤਰੀਕੇ ਦੇ ਨਾਲ ਪ੍ਰਭਾਵ ਉਹਦਾ ਬਣਿਆ ਰਹੇ। ਸੁਖਬੀਰ ਸਿੰਘ ਬਾਦਲ ਹੋਰਾਂ ਦੇ ਪ੍ਰਧਾਨਗੀ ਦੇ ਅਹੁਦੇ ਦੇ ਉੱਪਰ ਆਉਣ ਦੇ ਨਾਲ ਦੁਬਾਰਾ ਇਹ ਸਾਰੀਆਂ ਸਥਿਤੀਆਂ ਹੋ ਸਕਦਾ ਸੁਲਝਣ ਵੀ ਤੇ ਹੋ ਸਕਦਾ ਜਿੰਨੀਆਂ ਮਾੜੀਆਂ ਨੇ ਇਹ ਤੋਂ ਵੀ ਮਾੜੀਆਂ ਹੋ ਜਾਣ, ਕਿਉਂਕਿ ਲੋਕ ਕਈ ਵਾਰ ਇਦਾਂ ਹੀ ਹੁੰਦਾ ਕਿ ਕਿਸੇ ਨੂੰ ਪੁੱਛਿਆ ਜਾਵੇ ਕਿ ਤੈਨੂੰ ਦਿੱਕਤ ਕੀ ਆ, ਉਹ ਕਹਿੰਦੇ ਕੋਈ ਦਿੱਕਤ ਨਹੀਂ, ਮੈਨੂੰ ਚੰਗਾ ਹੀ ਨਹੀਂ ਲੱਗਦਾ।
ਬਿਲਕੁਲ। ਹੂੰ
ਇਹ ਸਾਰੀਆਂ ਚੀਜ਼ਾਂ ਸ਼੍ਰੋਮਣੀ akali dal ਦੇ ਵਿੱਚ ਮਹਿਸੂਸ ਕੀਤੀਆਂ ਜਾ ਰਹੀਆਂ ਨੇ ਪਿਛਲੇ ਲੰਬੇ ਸਮੇਂ ਤੋਂ।
ਬਿਲਕੁਲ।
ਸਾਡੇ ਵੱਲੋਂ, ਤੁਹਾਡੇ ਵੱਲੋਂ ਨਹੀਂ, ਸ਼੍ਰੋਮਣੀ akali dal ਦੇ ਜਿਹੜੇ ਆਗੂ ਨੇ, ਸ਼੍ਰੋਮਣੀ akali dal ਦੇ ਜਿਹੜੇ ਕਹਿ ਲਈਏ ਸਮਰਥਕ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਯਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਾਂ ਫਿਰ ਬਾਦਲ ਪਰਿਵਾਰ ਨੂੰ ਪਾਸੇ ਕੀਤਾ ਜਾਵੇ, ਫਿਰ ਸ਼੍ਰੋਮਣੀ akali dal ਚੰਗਾ ਹੈ। ਇਹ ਸਾਰੀਆਂ ਚੀਜ਼ਾਂ ਦੇ ਨਾਲ ਬਹੁਤ ਵੱਡਾ ਫਰਕ ਆਉਣ ਵਾਲੇ ਸਮੇਂ ਵਿੱਚ ਪੈ ਸਕਦਾ।
ਕਿਉਂ ਬਿਲਕੁਲ ਪੈ ਸਕਦਾ ਜੀ, ਔਰ ਫਰਕ ਤਾਂ ਪੈ ਗਿਆ ਕਿਉਂਕਿ ਵੱਡੇ ਬਾਦਲ ਸਾਹਿਬ ਨਹੀਂ ਹੈਗੇ, ਤਾਂ ਜਦੋਂ ਉਹ ਨਹੀਂ ਹੈਗੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਗੱਲਾਂ ਹੋਰ ਸੀ, ਜਦੋਂ ਉਹ ਨਹੀਂ ਹੈਗੇ ਤਾਂ ਗੱਲਾਂ ਹੋਰ ਨੇ।
ਹੂੰ
ਤਾਂ ਇਸ ਦੇ ਉੱਤੇ ਹੋਰ ਵਿਚਾਰ ਚਰਚਾ ਹੁੰਦੀ ਰਹੇਗੀ। ਹਜੇ ਫਿਲਹਾਲ ਇਹ ਮਸਲੇ ਜਿਹੜੇ ਚੱਲ ਰਹੇ ਨੇ। ਔਰ ਸੁਖਬੀਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਹਿਯੋਗ ਦਿੱਤਾ, ਔਰ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜੇ, ਤੇ ਆਪਣੇ ਕਮੈਂਟ ਜ਼ਰੀਏ ਵੀ ਤੁਸੀਂ ਦੱਸ ਸਕਦੇ ਹੋ ਕਿ ਤੁਹਾਡੇ ਵਿਚਾਰ ਇਸ ਬਾਰੇ ਕੀ ਕਹਿੰਦੇ ਨੇ।
ਬਹੁਤ ਬਹੁਤ ਸ਼ੁਕਰੀਆ ਜੀ,
ਅਸੀਂ ਹੋਰ ਮਸਲੇ ਲੈ ਕੇ ਤੁਹਾਡੇ ਰੂਬਰੂ ਫੇਰ ਤੋਂ ਆਵਾਂਗੇ। ਦੇਖਦੇ ਰਹੋ ਹਮਦਰਦ ਟੀਵੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।